ਹਾਲ ਸਾਰੇ ਭਰਾਵਾਂ ਨੂੰ। ਸੋ ਲਓ ਜੀ, ਆਪਾਂ ਅੱਜ ਪਹੁੰਚੇ ਆਂ ਅੰਮ੍ਰਿਤਸਰ ਤੇ ਬਾਈ ਜੀ ਸਾਡੇ ਕੰਵਰ ਉਸਤਾਦ ਕਨੇਡਾ ਜੀ ਦੀ ਛੱਤ ਹੈ ਜੀ ਇਹ। ਸੋ ਬਹੁਤ ਹੀ ਸੋਹਣਾ ਸ਼ੌਕ ਉਹਨਾਂ ਦਾ ਹਾਈ ਫਲਾਇਰ ਕਬੂਤਰਾਂ ਦਾ। ਤੇ ਲਓ ਜੀ, ਉਹਨਾਂ ਨੇ ਜਿਵੇਂ ਆਪਾਂ ਹੈਲੀਪੈਡ ਬਣਾਉਣੇ ਆ, ਆਹ ਬਣਾਇਆ ਜੀ ਉਹਨਾਂ ਨੇ ਪੈਡ। ਉਹ ਉੱਪਰ ਲਾਈਟ ਲਾਈ ਆ ਰਾਤ ਨੂੰ, ਮਤਲਬ ਜੇ ਕਬੂਤਰ ਉੱਪਰ ਉਡਾਰੀ ਲਾਉਂਦਾ ਹੈ ਤਾਂ ਥੱਲੇ ਉਹਨੂੰ ਇਹ ਜਿਹੜੀ ਚੀਜ਼ ਆ, ਜਿਵੇਂ ਆਪਾਂ ਮਲਵਈ ਕਬੂਤਰਾਂ ਦੇ ਛਤਰੀ ਲਾਉਣੇ ਆ, ਹਿਸਾਬ ਉਹੀ ਆ ਜੀ, ਇਹਨਾਂ ਨੇ ਛੱਤ ਤੇ ਦਿਖਾਇਆ ਆਪਦਾ ਸਿਸਟਮ। ਚਲੋ ਥੋੜਾ ਜਿਹਾ ਆਪਾਂ ਕਰਾਉਣੇ ਆ ਸ਼ੌਕ। ਅਹ ਕੀ ਹਾਲ ਆ ਬਾਈ ਜੀ? ਕੀ ਨਾਂ ਆਪਣਾ?
ਵਧੀਆ ਭਾਜੀ। ਮੇਰਾ ਨਾਮ ਗੋਲਡੀ ਭਾਜੀ।
ਗੋਲਡੀ।
ਹਾਂਜੀ।
ਤੇ ਬਾਈ ਜੀ ਨਾਲ ਕੀ ਰਿਲੇਸ਼ਨ ਆ ਤੁਹਾਡਾ, ਕੰਵਰ ਜੀ ਨਾਲ ਪਹਿਲਾਂ ਤਾਂ ਇਹ ਦੱਸੋ।
ਉਹ ਆਪਣੇ ਉਸਤਾਦ ਆ ਜੀ। ਕਵਰ।
ਤੁਹਾਡੇ ਉਸਤਾਦ ਹੈ ਜੀ ਜੀ ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਸ਼ਹਿਰ ਦੇ ਨੇੜੇ ਆ ਛੱਤ ਤੇ ਜਿਹੜਾ ਆਪਾਂ ਕਬੂਤਰਾਂ ਦਾ ਸਿਸਟਮ ਹੈ, ਥੱਲੇ ਡੇਅਰੀ ਫਾਰਮ ਬਣਿਆ ਤੇ ਉੱਪਰ ਕਬੂਤਰ ਆਪਾਂ ਛੱਤ ਬਣਾ ਰਹੇ ਆ, ਉਡਾ ਰਹੇ ਆ।
ਹਾਂਜੀ ਹਾਂਜੀ, ਕਵਰ ਉਸਤਾਦ ਨੇ। ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ, ਇਹ ਛੱਤ ਬਣਾ ਰਹੇ ਭਾਜੀ।
ਤੇ ਲਿਆਓ ਕਰਾਓ ਖਾਂ ਮਾੜਾ ਜਿਹਾ ਸ਼ੌਕ ਤੁਸੀਂ ਕਬੂਤਰਾਂ ਦਾ।
ਆ ਜਾਓ ਭਾਜੀ।
ਲਓ ਜੀ ਰਾਜੂ ਜੀ, ਥੋੜਾ ਜਿਹਾ ਕਬੂਤਰ ਦਿਖਾਓ ਜੀ ਕਿਰਾਂ ਇਹਨਾਂ ਦੇ ਹਾਈ ਫਲਾਇਰ ਜਿਹੜੇ ਕਬੂਤਰ ਹੈ।
ਇੱਧਰ ਇਹ ਇੱਧਰ ਭਾਜੀ ਸਾਰੇ ਬੱਚੇ ਜੀ ਆਪਣੇ।
ਇਹ ਬੱਚੇ ਆ ਜੀ?
ਹਾਂਜੀ, ਬੱਚੇ ਤਿਆਰ ਕੀਤੇ।
ਲਓ ਜੀ ਰਾਜੂ ਜੀ, ਦਿਖਾਓ ਥੋੜਾ ਜਿਹਾ ਕਬੂਤਰਾਂ ਦਾ ਸ਼ੌਕ ਬਾਈਆਂ ਦਾ।
ਕੱਢੀਏ ਬਾਹਰ ਭਾਜੀ। ਇਹ ਸਾਰੇ ਬੱਚੇ ਭਾਜੀ ਨਵੇਂ ਤਿਆਰ।
ਜੀ ਜੀ ਜੀ, ਇਹ ਨਵੇਂ ਬੱਚੇ ਜਿਹੜੇ ਅਗਲੇ ਸੀਜ਼ਨ ਆਪਾਂ
ਹਾਂਜੀ ਹਾਂਜੀ। ਹਾਂਜੀ, ਅਗਲੇ ਜੇਠ ਦੀ ਤਿਆਰੀ ਕਰਨੇ ਭਾਜੀ।
ਜੇਠ ਦੀ ਤਿਆਰੀ।
ਹਾਂਜੀ, ਜੇਠ ਦੀ ਤਿਆਰੀ ਕਰਨੇ।
ਬੱਲੇ ਬੱਲੇ।
ਸਾਰੇ ਨਵੇਂ ਬੱਚੇ ਬੱਚੇ ਸਾਰੇ ਕਬੂਤਰ ਨਵੇਂ ਕਰਤੇ ਜੀ।
ਜੀ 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 ਜੀ।
ਹਾਂਜੀ।
ਲਓ ਜੀ, ਬਾਈ ਜੀ ਦੇ ਇਹ ਨਵੇਂ ਕਿਹੜੀਆਂ ਕਿਹੜੀਆਂ ਬਾਈ ਜੀ ਨਸਲਾਂ ਕਿਹੜੀਆਂ?
ਇਹ ਨਸਲਾਂ ਸਾਰੀਆਂ ਹੈਗੀਆਂ ਜੀ, ਟੈਡੀ ਸਾਰੇ।
ਜੀ ਜੀ ਜੀ।
ਹਾਂਜੀ।
ਤੁਸੀਂ ਇਹ ਵੱਡੇ ਜੋੜੇ ਆ ਜੀ?
ਹਾਂਜੀ, ਇਹ ਕਬੂਤਰ ਹੈ ਜੀ ਇਹ ਵੀ।
ਇਹ ਨਰ ਹੈ ਜੀ।
ਹਾਂਜੀ।
ਲਓ ਜੀ, ਇਹਨਾਂ ਦਾ ਕਰੋ ਸ਼ੌਕ। ਬਾਈ ਜੀ ਮਨਜੀਤ ਸਿੰਘ ਔਜਲਾ ਤੇ ਬਾਈ ਕੰਵਰ ਇੱਕ ਛੱਤ ਤਿਆਰ ਕਰ ਰਹੇ ਆ ਜੀ ਆਉਂਦੇ ਸੀਜ਼ਨ ਨੂੰ, ਤੇ ਉੱਥੇ ਬਾਈ ਜੀ ਹੋਰਾਂ ਨੇ ਉਡਾਉਣੇ ਆ ਕਬੂਤਰ। ਬਾਈ ਜੀ ਮਨਜੀਤ ਸਿੰਘ ਔਜਲਾ ਜੀ ਪਹੁੰਚਣ ਵਾਲੇ ਆ ਸਾਡੇ ਵਿਚਕਾਰ, ਉਹ ਰਸਤੇ 'ਚ, ਲੋਕੇਸ਼ਨ ਉਹਨਾਂ ਨੂੰ ਅਸੀਂ ਦੇਤੀ ਹੈ। ਤੇ ਲਓ ਜੀ, ਇਹ ਉੱਪਰ ਬਾਈ ਜੀ ਨਾਲ ਕਿਵੇਂ ਤਾਲਮੇਲ ਹੋਇਆ?
ਬਾਈ ਜੀ ਪਹਿਲਾਂ ਆਪਣੇ ਭਰਾ ਹੀ, ਬਾਅਦ 'ਚ ਆਪਾਂ ਉਸਤਾਦ ਬਣਾ ਲਿਆ ਜੀ।
ਜੀ ਜੀ ਜੀ।
ਹਾਂਜੀ। ਹੁਣ ਉਹ ਉਹਨਾਂ ਦੀ ਆ ਛੱਤ ਆ, ਜਿੱਦਾਂ ਕਹਿੰਦੇ ਹੁਕਮ ਲਾਉਂਦੇ ਆ ਉਦਾਂ ਕਰੀ ਜਾਈਦਾ।
ਤੁਸੀਂ ਉਵੇਂ ਕਬੂਤਰ ਉਡਾਉਂਦੇ ਹੋ, ਉਵੇਂ ਉਹਨਾਂ ਦੇ ਮੁਤਾਬਕ ਬੱਚੇ ਕਢਾਉਂਦੇ ਹੋ।
ਹਾਂਜੀ ਹਾਂਜੀ। ਹਾਂਜੀ ਬਸ। ਹਾਂਜੀ ਹਾਂਜੀ।
ਜੀ
ਆਪੇ ਜੋੜੇ ਦੱਸਦੇ ਆ, ਉਹ ਜੋੜੇ ਲਾਈਦੇ ਜੇ।
ਜੀ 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 ਜੀ। ਲਓ ਰਾਜੂ ਜੀ, ਆਓ ਇੱਧਰ।
ਬਸ ਵੀ ਆਪਾਂ ਦਾਣੇ ਦੋਣੇ ਪਾਉਣ ਵਾਲੇ ਹੀ ਆ, ਮੇਨ ਉਸਤਾਦ ਉਹੀ ਆ।
ਹਾਂਜੀ। ਜੀ ਜੀ ਜੀ।
ਜਿੱਦਾਂ ਹੀ ਉਹਨਾਂ।
ਦੱਸਦਾ ਸੀ ਬੜੀ ਵਧੀਆ ਟੀਮ ਹੈ ਬਾਈ, ਆਉਂਦੇ ਫੋਨ ਤੇ ਗੱਲ ਹੋਈ ਸੀ ਬਾਈ ਕੰਵਰ ਨਾਲ, ਕਹਿੰਦਾ ਸੀ ਬਹੁਤ ਵਧੀਆ ਮੁੰਡੇ ਆ, ਮਿਹਨਤੀ ਬਹੁਤ ਹੈ, ਤੇ ਇਸ ਕਰਕੇ ਕਬੂਤਰ ਆ ਜਿਹੜੇ ਆਪਾਂ ਉੱਥੇ ਲਾਏ ਆ।
ਹਾਂਜੀ। ਹਾਂਜੀ।
ਜਿਹੜੀ ਆਪਾਂ ਤੁਸੀਂ ਬਲੂ ਤੇ ਕਲਰ ਕੀਤਾ ਯੈਲੋ, ਇਹ ਕੀ ਜਿਵੇਂ ਅਸੀਂ ਛਤਰੀਆਂ ਲਾਉਨੇ ਆ, ਤੁਹਾਡੇ ਹਾਈ ਫਲਾਇਰਾਂ ਦਾ ਕੀ ਸਿਸਟਮ ਹੈ?
ਹਾਂਜੀ। ਹਾਂਜੀ ਹਾਂਜੀ।
ਰਾਤ ਨੂੰ ਵੀ ਜੇ ਕਬੂਤਰ ਹਨੇਰਾ ਹੁੰਦਾ ਹੈ, ਮਤਲਬ ਆਪਦਾ ਇਹ ਘਰ ਨਾ ਛੱਡੇ ਜੀ,
ਹਾਂਜੀ। ਇਹ ਭਾਜੀ ਰਾਤ ਨੂੰ, ਹਾਂਜੀ, ਘਰ ਨਾ ਛੱਡੇ ਕਿ ਥੋੜਾ ਰਾਤ ਨੂੰ ਲਾਈਟ ਨਾਲ ਚਮਕਦਾ ਹੈ ਯੈਲੋ। ਹਾਂਜੀ ਹਾਂਜੀ, ਲਾਈਟ ਨਾਲ।
ਚਮਕਦਾ ਉੱਤੋਂ ਜਦੋਂ ਲਾਈਟ ਲਾਉਣੇ ਆ ਚਮਕਦਾ, ਫਿਰ ਕਬੂਤਰ ਆਪਦਾ ਭਟਕਦਾ ਨਹੀਂ, ਆਪਦੀ ਛੱਤ ਤੇ ਹੀ ਆਉਂਦਾ
ਹਾਂਜੀ। ਭੜਕਦਾ ਨਹੀਂ, ਥੋੜਾ ਘੱਟ ਘੱਟ ਘਰ ਛੱਡਦਾ ਜੇ। ਹਾਂਜੀ।
ਜੀ ਜੀ ਜੀ, ਆਪਦੀ ਛੱਤ ਤੇ ਆਉਂਦਾ ਜੀ ਜੀ ਜੀ।
ਹਾਂ, ਛੱਤ ਤੇ ਰਹਿੰਦਾ ਹੈ।
ਇਹ ਦੋ ਬਣਾਏ ਆ ਜੀ ਇਹਨਾਂ ਨੇ, ਜਿਵੇਂ ਆਪਾਂ ਹੈਲੀਪੈਡ ਬਣਾਉਣੇ ਆ, ਇਹ ਹਾਈ ਫਲਾਇਰ ਕਬੂਤਰਾਂ ਦਾ ਹੈਲੀਪੈਡ ਹੀ ਇੱਕ ਹਿਸਾਬ ਦਾ ਬਣਦਾ ਜੀ।
ਹਾਂਜੀ
ਇੱਥੋਂ ਜਦੋਂ ਲਾਈਟ ਪੈਂਦੀ ਆ ਉੱਪਰੋਂ, ਫਿਰ ਇਹ ਥੱਲੇ ਭਟਕਦੇ ਨਹੀਂ, ਪਾਸੇ ਨਹੀਂ ਬਹਿੰਦੇ ਤੇ ਇਹ ਉੱਪਰ ਆਉਂਦੇ ਆ ਜੀ।
ਹਾਂਜੀ।
ਥੋੜਾ ਜਿਹਾ ਇੱਕ ਵਾਰੀ ਜਾਲ ਰਾਜੂ ਜੀ ਹੋਰ ਵਿਖਾਇਓ ਥੋੜਾ ਜਿਹਾ।
ਅਰੇ ਜਾਲ ਹੋਰ ਤਿਆਰੀ ਕਰਨੀ ਹੈ ਅਜੇ।
ਹਾਈ ਫਲਾਇਰ ਆਪਾਂ ਛਤਰੀ ਲਾਉਣੇ ਆ ਜੀ ਇਹਨਾਂ ਦੇ ਉੱਪਰ, ਉਹ ਬਣਦਾ, ਉਹਦੇ ਉੱਪਰ ਬਹਿੰਦੇ ਆ ਜੀ ਕਬੂਤਰ। ਜਦੋਂ ਇਹਨਾਂ ਦਾ ਸੀਜ਼ਨ ਆ ਜਾਂਦਾ, ਧੁੱਪ ਵਗੈਰਾ ਵੀ ਉੱਥੇ ਵੀ ਲਵਾਉਂਦੇ ਹੋ ਜੀ?
ਹਾਂਜੀ ਹਾਂਜੀ ਭਾਈ, ਜਾਲ 'ਚ।
ਤੇ ਜਦੋਂ ਇਹ ਉਤਰਦੇ ਆ, ਇੱਥੇ ਉਤਰਦੇ ਆ ਜਾਂ ਉੱਥੇ ਉਤਰਦੇ ਆ?
ਹਾਂ, ਉੱਪਰ ਹੀ ਬਹਿੰਦੇ ਜੇ ਕੋਈ ਜਿੱਦਾਂ ਜਿੱਦਾਂ ਕਬੂਤਰ ਗੇਜੇ, ਕੋਈ ਥੱਲੇ ਬਹਿਣ ਗੇਜੇ, ਜੇ ਉੱਤੇ ਬਹਿਣ ਗੇਜੇ ਦਾਰਾਂ 'ਚ।
ਕੀ ਰੂਲ ਹੈ ਤੁਹਾਡੇ, ਜਿਵੇਂ ਥੋੜਾ ਜਿਹਾ ਉਹ ਵੀ ਦੱਸਿਓ ਸਾਨੂੰ ਵੀ ਜਿਹੜੇ ਕਬੂਤਰ ਆ ਤੁਹਾਡੇ ਬਾਜ਼ੀ ਲੱਗੀ ਹੈ, ਇੱਥੇ ਬਾਉਂਡਰੀ ਤੁਹਾਡੀ ਜਿਹੜੀ ਆ ਇੱਥੇ ਆਉਣੇ ਜ਼ਰੂਰੀ ਹੈ ਇਸ ਇਸ ਜਗ੍ਹਾ ਤੇ, ਜਾਂ ਕੋਈ ਤੁਸੀਂ ਪੰਜ ਸੌ ਮੀਟਰ ਜਾਂ ਹੋਰ ਉਹ ਵੀ ਜਗ੍ਹਾ ਲੈ ਤੁਹਾਡੀ ਜਿਹੜੀ ਇਹ ਛੱਤ ਹੈ, ਜੇ ਕਬੂਤਰ ਤੁਹਾਡਾ ਦੋਸਤੋ ਇਹਨਾਂ ਦੇ ਕੀ ਹੈ ਵੀ ਜੇ ਬਾਰਾਂ ਵਜੇ ਮੰਨ ਲਓ ਵੀ ਉਸ ਘਰ ਦੇ ਬਾਰਾਂ ਵਜੇ ਕਬੂਤਰ ਬਹਿ ਗਿਆ, ਇਸ ਘਰ ਦੇ ਸੱਤ ਵਜੇ ਤੱਕ ਕਬੂਤਰ ਉੱਡੇ ਉੱਡੀ ਜਾਂਦੇ ਆ।
ਹਾਂਜੀ ਹਾਂਜੀ। ਨਹੀਂ ਨਹੀਂ, ਬਸ ਇਹੋ ਹੀ ਆਪਣੀ ਛੱਤ ਤੇ ਬਹਿਣਗੇ। ਹਾਂਜੀ ਹਾਂਜੀ।
ਇਹ ਨਹੀਂ ਵੀ ਇਹ ਜਿੱਤ ਗਏ, ਜੇ ਇਹਨਾਂ ਦੇ ਸੱਤ ਵਜੇ ਤੱਕ ਉੱਡ ਕੇ ਇਸ ਛੱਤ ਤੇ ਨਾ ਇਹ ਪਾਸੇ ਬਹਿ ਗਏ ਤਾਂ ਸਮਝ ਲਓ ਬਾਰਾਂ ਵਜੇ ਵਾਲਾ ਜਿੱਤੂਗਾ। ਇਹੀ ਹੈ ਨਾ ਜੀ, ਇਹ ਰੂਲ ਹੈ ਇਹਨਾਂ ਦਾ ਵੀਰਿਓ, ਜਿਹੜੇ ਹਾਈ ਫਲਾਇਰ ਹੈ ਵੀ ਕਬੂਤਰ ਤੁਹਾਡਾ ਜਿਹੜੀ ਤੁਸੀਂ ਛੱਤ ਦਿੱਤੀ ਆ, ਬਾਉਂਡਰੀ ਹੈ ਛੱਤ ਦੀ, ਤੁਹਾਡਾ ਇੱਥੇ ਹੀ ਆਉਣਾ ਚਾਹੀਦਾ ਜਾਂ ਉੱਪਰ ਜਾਲ ਤੇ ਵੀ ਆ ਜਾਏ ਜੀ, ਜਾਲ ਤੇ ਆ ਜੇ ਤੁਹਾਡੀ ਮਤਲਬ ਛੱਤ ਛੱਤ ਤੇ ਆਉਣਾ ਚਾਹੀਦਾ, ਨਹੀਂ ਸਮਝ ਲਓ ਵੀ ਤੁਸੀਂ ਬਾਜੀ ਹਾਰ ਗਏ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ। ਹਾਂਜੀ, ਜਾਲ ਤੇ।
ਮੰਨ ਲਓ ਇਹ ਰੂਲ ਹੈ ਜੀ, ਜਿਵੇਂ ਆਪਾਂ ਕਬੂਤਰ ਉਡਾ ਤੇ ਗਿਆਰਾਂ ਉਡਾਉਂਦੇ ਹੋ
ਹਾਂਜੀ। ਇਹ ਭਾਜੀ ਜਿੱਦਾਂ ਰੱਖੇ ਹੋਣ ਕੱਪ 'ਚ, ਜਿੰਨੇ ਛੇ ਰੱਖੇ ਹੋਣ, ਸੱਤ ਰੱਖੇ ਹੋਣ ਉਹਨੇ।
ਜੀ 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 ਜੀ, ਮਤਲਬ ਤੋਂ ਬਾਜੀ ਤੋਂ ਪਹਿਲਾਂ ਲਿਖਿਆ ਜਾਂਦਾ ਵੀ ਤੁਸੀਂ ਸੱਤ ਰੋਜ਼ ਉਡਾਉਣੇ ਆ ਜਾਂ ਅੱਠ ਉਡਾਉਣੇ ਆ।
ਹਾਂਜੀ ਹਾਂਜੀ ਹਾਂਜੀ, ਸਾਰਾ ਕੁਝ ਲਿਖਿਆ ਜਾਂਦਾ ਵੀ ਇੰਨੇ ਡਾਉਣੇ ਜੇ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕੰਵਰ ਭਾਈ ਜੀ ਨਾਲ ਕਿੰਨੇ ਚਿਰ ਤੋਂ ਤੁਸੀਂ ਜੁੜੇ ਹੋ ਤੇ ਕਿੰਨੇ ਸਾਲ ਹੋ ਗਏ ਇੱਥੇ ਛੱਤ ਬਣਾਈ ਨੂੰ?
ਇਹ ਭਾਜੀ ਛੱਤ ਤੇ ਹੁਣ ਨਵੀਂ ਤਿਆਰ ਕੀਤੀ ਜੇ।
ਜੀ ਜੀ ਜੀ, ਛੱਤ ਨਵੀਂ ਤਿਆਰ ਕੀਤੀ ਜੀ ਜੀ।
ਹਾਂਜੀ ਹਾਂਜੀ, ਤੇ ਨਵੀਂ ਤਿਆਰ ਕੀਤੀ ਜੀ।
ਕਿੰਨਾ ਐਤਕੀ ਸਾਲ ਹੀ
ਐਰਕਾਂ ਜੇ ਥੋੜਾ ਚਿਰ ਹੀ ਹੋਇਆ, ਮਹੀਨੇ ਦੋ ਮਹੀਨੇ ਜਿੱਦਾਂ ਵੀ ਛੱਤ ਤਿਆਰ ਕੀਤੀ ਅਗਲੇ ਜ- ਹਾਂਜੀ, ਜੇ ਜੇਠ ਦੀ ਹੁਣ ਆਪਾਂ ਪੂਰੀ ਅਗਲੇ ਜੇਠ ਦੀ ਪੂਰੀ ਫੁੱਲ ਤਿਆਰੀ ਕਰਾਂਗੇ ਇੱਥੋਂ।
ਜੀ ਕਬੂਤਰ ਬੱਚੇ ਲਾਏ ਆ, ਇੱਥੇ ਆਉਂਦੇ ਆ ਹੁਣ ਬੱਚੇ? ਜੀ ਜੀ ਜੀ।
ਹਾਂਜੀ
ਸਾਨੂੰ ਪਤਾ ਨਹੀਂ ਸੀ, ਅਸੀਂ ਪਿੱਛੇ ਸੌਂਗ ਆਇਆ ਹਾਈ ਫਲੈਰ, ਜੇ ਸਾਨੂੰ ਇੰਨਾ ਪਤਾ ਹੁੰਦਾ ਨਾ ਵੀ ਆ ਛੱਤ ਤਿਆਰ ਹੈ ਤਾਂ ਜਿਹੜਾ ਅਸੀਂ ਗਾਣੇ ਨੂੰ ਕੁਝ ਹੋਰ ਐਂਗਲ 'ਚ ਲੈ ਕੇ ਜਾਣਾ ਸੀ।
ਹਾਂਜੀ ਹਾਂਜੀ।
ਅਸੀਂ ਹਾਈ ਫਲਾਇਰ ਕਬੂਤਰ ਸਾਡੇ ਉਧਰ ਹੈ ਨਹੀਂ ਗਏ ਹਨਾ, ਹੁਣ ਜਾਂ ਤਾਂ ਫਿਰੋਜ਼ਪੁਰ ਜਾਂ ਜਲੰਧਰ ਪਠਾਨਕੋਟ ਹੀ ਰਹਿ ਗਏ ਆ। ਹਾਈ ਫਲਾਇਰਾਂ ਦਾ ਜਿਹੜਾ ਸ਼ੌਕ ਆ ਖਤਮ ਹੋ ਗਿਆ।
ਹਾਂਜੀ
ਪਰ ਬਾਈ ਜੀ ਮਨਜੀਤ ਸਿੰਘ ਔਜਲਾ ਜੀ ਨੇ ਜਿਹੜੇ ਮੰਨ ਕੇ ਚਲੋ ਵੀ ਉੱਥੇ ਨਾਮ ਜੰਮੂ ਦੇ ਵਿੱਚ ਦਿੱਤੇ ਆ ਹਨਾ, ਉਸ ਨੂੰ ਦੇਖ ਕੇ ਲੱਗਿਆ ਵੀ ਨਹੀਂ ਯਾਰ ਇਹ ਵੀ ਸ਼ੌਕ ਬਹੁਤ ਵੱਡੇ ਲੈਵਲ ਦਾ ਹੈ।
ਹਾਂਜੀ ਹਾਂਜੀ।
ਦਸ ਮੋਟਰਸਾਈਕਲ ਬਾਈ ਜੀ ਮਨਜੀਤ ਸਿੰਘ ਔਜਲਾ ਜੀ ਨੇ।
ਹਾਂਜੀ ਹਾਂਜੀ, ਬਹੁਤ ਭਾਜੀ ਹੋਣੀ ਡਏ ਕਰਨ।
ਜੀ ਜੀ। ਤੇ ਨਾਲ ਮੈਨੂੰ ਲੱਗਦਾ ਆਉਂਦੇ ਸਾਲ ਨੂੰ ਬਾਈ ਜੀ ਕੰਵਰ ਸਾਡੇ ਤੁਹਾਡੇ ਉਸਤਾਦ ਜੀ ਜਿਹੜੇ ਆ ਉਹ ਪੰਜਾਬ ਦਾ ਇੱਕ ਕੱਪ ਕਰਾ ਰਹੇ ਆ ਤੇ ਸ਼ਾਇਦ ਉਹਦੇ ਚ ਮੈਨੂੰ ਲੱਗਦਾ ਵੀ ਚਾਰ ਚੰਦ ਹੋਰ ਵੀ ਲੱਗ ਜਾਣੇ ਆ।
ਹਾਂਜੀ ਹਾਂਜੀ ਹਾਂਜੀ
ਕਬੂਤਰਬਾਜੀ ਦਾ ਨਿਖਾਰ ਆ ਜਿਹੜਾ ਬਾਈ ਜੀ ਉਹ ਹੋਰ ਵੱਧ ਜਾਣਾ। ਤੇ ਬਾਈ ਜੀ ਆਉਂਦੇ ਆ ਮਨਜੀਤ ਸਿੰਘ, ਉਹਨਾਂ ਨਾਲ ਵੀ ਆਪਾਂ ਗੱਲਾਂ ਬਾਤਾਂ ਕਰਦੇ ਆ। ਤੇ ਕੰਵਰ ਉਸਤਾਦ ਜੀ ਦੀ ਛੱਤ ਹੈ।
ਹਾਂਜੀ ਹਾਂਜੀ।
ਕਿੰਨੇ ਕਬੂਤਰਾਂ ਦਾ ਟੋਟਲ ਇਹ ਬਣਾਇਆ ਤੁਸੀਂ ਜਿਹੜਾ ਖੁੱਡਾ ਜੀ?
ਇਹ ਹਜੇ ਭਾਈ ਹੋਰ ਲਾਗੇ ਤਿਆਰ ਕਰਨਾ ਇਹ।
ਹਾਲੇ ਹੋਰ ਤਿਆਰ ਕਰਨਾ ਸਾਰੇ।
ਹਾਂਜੀ, ਇਹ ਤਿਆਰੀ ਹੋਣੀ ਹੈ ਹਜੇ ਪੂਰੀ ਛੱਤ ਦੀ।
ਜੀ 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 ਜੀ।
ਹਾਂਜੀ,
ਲਓ ਜੀ, ਤੇ ਦੂਜੇ ਮੇਰੇ ਵੀਰ ਕਿਹੜੇ ਕਿਹੜੇ ਆ?
ਇਹਦੇ ਵਿੱਚ ਸੌ ਡੇਢ ਸੌ ਦੋ ਸੌ ਕਬੂਤਰ ਆ ਸਕਦਾ।
ਪਹਿਲਾਂ ਤਾਂ ਬਜ਼ੁਰਗਾਂ ਬਜ਼ੁਰਗਾਂ ਕੋਲੇ ਆਉਨੇ ਆ ਆਪਾਂ। ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਵੀ ਸ਼ੌਕ ਹੈ ਜੀ?
ਨਹੀਂ, ਮੈਂ ਤੇ ਪਹਿਲਾਂ ਨਿੱਕੇ ਹੁੰਦੇ ਰੱਖ ਛੱਡਿਆ ਤੇ ਮੁੜ ਕੇ ਤੇ ਸ਼ੌਂਕ ਢਾਹ ਲਿਆ, ਇਹੋ ਹੀ ਕਰਦੇ ਆ।
ਜੀ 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 ਜੀ।
ਹਾਂਜੀ ਹਾਂਜੀ ਹਾਂਜੀ, ਬੇਟੇ ਆਪਣੇ ਇਹੋ ਸ਼ੌਂਕ।
ਇਹ ਬੇਟੇ ਆ ਤੁਹਾਡੇ, ਇਹੀ ਸ਼ੌਕ ਕਰਦੇ ਆ, ਤੁਹਾਨੂੰ ਕੋਈ ਇਤਰਾਜ਼ ਨਹੀਂ?
ਨਹੀਂ ਨਹੀਂ, ਮੈਨੂੰ ਕਾਹਦਾ ਇਤਰਾਜ਼, ਆਪਣਾ ਇਹ ਕੰਮ ਕਾਰ ਕਰਦੇ ਆ, ਮਾਲ ਡੰਗਰ ਦਾ ਬੜਾ ਵਧੀਆ ਵਾਹੀ ਦਾ ਸਾਰਾ ਲਈ ਫਿਰਦੇ, ਜਦੋਂ ਵਿਹਲੇ ਹੁੰਦੇ ਉਦੋਂ ਇੱਧਰ ਵੀ ਆ ਜਾਂਦੇ ਆ।
ਜੀ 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 ਜੀ
ਹਾਂ, ਜਦੋਂ ਇਹਨਾਂ ਨੇ ਇਹਨਾਂ ਨੂੰ ਦਾਣਾ ਪਾਣੀ ਪਾਉਣਾ, ਇਹਨਾਂ ਨੂੰ ਪਾ ਕੇ ਸਭ ਕੁਝ ਕਰਕੇ ਫਿਰ ਆਪਣਾ ਜੋ ਵੀ ਕਰਨਾ ਕਰ ਲੈਂਦੇ ਆ।
ਜੀ। ਓਕੇ ਓਕੇ। ਲਓ ਜੀ, ਸਾਰੇ ਵੀਰ ਬੁਲਾਓ ਮਾੜਾ ਜਿਹਾ, ਕੀ ਕੀ ਨਾਂ ਬਾਈਆਂ ਦਾ?
ਆਓ ਜੀ, ਆਓ ਆ ਸੂਰਜ।
ਦੋ ਭਰਾ ਹੈ, ਕੀ ਨਾਂ ਵੀਰੋ?
ਅਨਵਰਪ੍ਰੀਤ ਸਿੰਘ ਭਾਜੀ।
ਜੀ ਜੀ ਜੀ। ਤੁਸੀਂ ਵੀ ਸ਼ੌਂਕ ਰੱਖਦੇ ਹੋ ਕਬੂਤਰਾਂ ਦਾ?
ਹਾਂਜੀ ਹਾਂਜੀ।
ਜੀ ਜੀ। ਤੇ ਤੁਸੀਂ ਵੀ ਵੀਰੇ, ਕੀ ਨਾਂ ਵੀਰ ਆਪਣਾ? ਇਧਰ ਮਾੜਾ ਸਾਹਮਣੇ। ਸੂਰਜ, ਵਾਹ ਵਾਹ।
ਹਾਂਜੀ।
ਸੂਰਜ ਨੂੰ ਫਿਰ ਮੋੜ ਦਿੰਦੇ ਹੋ ਪੁੱਠਾ ਹੀ? ਸੂਰਜ ਨੂੰ ਸੂਰਜ ਸਿੱਧਾ ਹੋ ਜਾਂਦਾ ਵੀ ਪੁੱਠਾ ਮੋੜ ਦਿੰਦੇ ਹੋਗੇ ਹੈਂ। ਤੇ ਬਾਈ ਬੈਠੇ, ਮੈਨੂੰ ਲੱਗਦਾ ਤੁਹਾਨੂੰ ਸ਼ੌਂਕ ਹੈ ਨਹੀਂ, ਹਨਾ?
ਨਹੀਂ, ਸ਼ੌਂਕ ਤੇ ਹੈਗਾ ਵਾ, ਪਰ ਇਹ ਵੀਰ ਆਪਣੇ ਜ਼ਿਆਦਾ ਸਾਂਭਦੇ ਆ।
ਹਾਂਜੀ।
ਅਸੀਂ ਤੇ ਕੰਮ
ਮੈਨੂੰ ਐ ਲੱਗਦਾ ਜਿਹੜੀਆਂ ਮੱਝਾਂ ਬੰਨੀਆਂ ਸਾਰਾ ਦੁੱਧ ਤੁਸੀਂ ਪੀ ਜਾਂਦੇ ਹੋ ਹੈਂ, ਤਾਈਓ ਨਾ ਮੈਂ ਸਮਝ ਗਿਆ ਵੀ ਕਬੂਤਰਾਂ ਵਾਲੇ ਨੇ ਵੀ ਗਰਮੀ ਆਪਾਂ ਕਿਉਂ ਮਰੀਏ।
ਅਸੀਂ ਕੰਮ ਧੰਦੇ ਵਾਲੇ ਬੰਦੇ ਆ, ਇਹੋ ਸਾਂਭਦੇ ਆ ਜ਼ਿਆਦੇ। ਹਾਂਜੀ ਹਾਂਜੀ, ਇਹ ਇਹ ਆਪਣਾ ਭਤੀਜਾ ਵਾ ਜੀ, ਤੇ ਇਹਨਾਂ ਦੇ ਫਾਦਰ ਸਾਹਿਬ ਜਿਹੜੇ ਸ਼ਹਿਰ ਹੀ ਗਏ ਦੋ ਦਿਨ, ਉਹਨਾਂ ਵੀ ਆ ਜਾਣਾ ਥੋੜੇ ਚਿਰ ਤੱਕ।
ਜੀ ਜੀ ਜੀ
ਇਹੋ ਜ਼ਿਆਦਾ ਸਾਂਭਦੇ ਆ, ਜਾਂ ਇਹ ਵੀਰ ਹੋ ਗਿਆ ਜਾਂ ਇਹ ਵੀਰ ਹੋ ਗਿਆ।
ਜੀ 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 ਜੀ
ਅਸੀਂ ਤੇ ਬਾਕੀ ਬਾਹਰ ਜੌਬ ਜਾਬ ਦਾ ਜਾਂ ਮਾਲ।
ਜੀ। ਲੈ ਦੋ ਮੁੰਡੇ ਯਾਰ ਪਿੱਛੇ ਵੀ ਆ ਥੋੜੇ ਜਿਹੇ, ਉਹ ਵੀ ਦਿਖਾਓ ਹਨਾ। ਕੀ ਨਾਮ ਬਾਈ ਜੀ? ਸਤਿ ਸ਼੍ਰੀ ਅਕਾਲ।
ਮੇਰਾ ਨਾਮ ਪ੍ਰਹਲਾਦ ਸਿੰਘ।
ਪ੍ਰਹਲਾਦ ਸਿੰਘ। ਰੱਖਦੇ ਹੋ ਕਬੂਤਰਾਂ ਦਾ ਸ਼ੌਕ ਕਿ ਮੱਝਾਂ ਦਾ ਦੁੱਧ ਪੀਣ ਤੇ ਰਹਿੰਦੇ ਹੋ?
ਹਾਂਜੀ ਹਾਂਜੀ। ਨਹੀਂ ਨਹੀਂ, ਦੁੱਧ ਵੀ ਪੀਦਾ ਆ, ਕਬੂਤਰਾਂ ਦਾ ਸ਼ੌਂਕ ਵੀ ਰੱਖੀਦਾ।
ਅੱਛਾ, ਕਬੂਤਰਾਂ ਦਾ ਸ਼ੌਕ। ਤੇ ਤੂੰ ਵੀਰੇ?
ਹਾਂਜੀ ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਉੱਚੀ ਬੋਲ ਯਾਰ, ਮੱਝਾਂ ਬੰਨੀਆਂ ਬੜਕ ਕੇ ਦੁੱਧ ਪੀਆ ਕਰ ਦੱਸ। ਕੀ ਨਾਂ ਹੈ?
ਲਵਪ੍ਰੀਤ।
ਲਵਪ੍ਰੀਤ। ਹਾਂ, ਐਵੇਂ ਬੋਲ ਤੂੰ ਥੋੜਾ ਜਿਹਾ। ਤੇ ਕਿੰਨੇ ਬਾਈ ਜੀ ਇਹ ਘੰਟੇ ਉੱਡ ਲੈਂਦੇ ਆ ਹੁਣ ਆਪਣੇ ਕੋਲੇ?
ਇਹ ਤਾਂ ਭਾਜੀ ਹੁਣ ਅਗਲੇ ਜੇਠ ਦੱਸਾਂਗੇ ਵੀ।
ਅਗਲੇ ਜੇਠ ਦੱਸੋ ਹੈ।
ਹਾਂਜੀ, ਹੁਣ ਅਗਲੇ ਜੇਠ ਚ ਦੱਸਾਂਗੇ।
ਨਿੱਤਰੂ ਬਣੇਵੇਂ ਖਾਣੀ ਕੁੰਡੀਆਂ ਦੇ ਸਿੰਗ ਫਸ ਗਏ ਹੈ।
ਹਾਂਜੀ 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 ਹਾਂਜੀ।
ਬੱਲੇ ਬੱਲੇ ਜੀ। ਲਓ ਜੀ, ਆ ਬਾਈ ਜੀ ਦੀ ਛੱਤ। ਤੇ ਹੁਣ ਆਪਾਂ ਬਾਈ ਜੀ ਦੀ ਮਨਜੀਤ ਸਿੰਘ ਆਉਂਦੇ ਆ, ਉਹਨਾਂ ਨਾਲ ਵੀ ਤੁਹਾਨੂੰ ਥੋੜਾ ਜਿਹਾ ਸ਼ੌਕ ਕਰਾਵਾਂਗੇ ਜੀ। ਆਓ ਜੀ।
ਥੱਲੇ ਆ ਜਾਓ।
ਆ ਜਾਓ।
ਇੱਕ ਹੋਰ ਤੁਹਾਨੂੰ ਖੁੱਡਾ ਵਿਖਾਉਣਾ ਸਪੈਸ਼ਲ ਬਾਈ ਜੀ ਨੇ ਲਾਇਆ, ਬਰੀਡ ਵਾਲਾ ਕੂਲਰ ਲੱਗਿਆ ਹੋਇਆ ਜੀ।
ਬਰੀਡ ਵਾਲਾ, ਬਰੀਡ ਵਾਲਾ ਭਾਜੀ।
ਮਾੜਾ ਜਿਹਾ ਦਿਖਾਓ ਉਧਰ ਕੂਲਰ ਲੱਗਿਆ ਹੋਇਆ, ਖੋਲੋ।
ਹਾਂ।
ਵਾਹ ਜੀ ਵਾਹ, ਕਿਆ ਬਾਤਾਂ। ਤੁਹਾਡਾ ਸਾਹਮਣੇ ਆ ਨਾ, ਦਿਸਦਾ ਵੀ ਸਾਹਮਣੇ ਹੋਵੇ ਕਬੂਤਰ ਆ ਗਏ ਨਹੀਂ ਆਏ ਹੈ।
ਝੋਟਾ ਲੈ ਕੇ ਝੋਟਾ ਵੀ ਦਿਖਾਇਆ।
ਜੀ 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 ਕੱਲੇ ਕਬੂਤਰਾਂ ਦਾ ਨਹੀਂ, ਜਦੋਂ ਤੱਕ ਉਹ ਖੁੱਡਾ ਬਾਈ ਜੀ ਖੋਲਦੇ ਆ, ਪਹਿਲਾਂ ਸ਼ੂਟ ਲੈ ਲਓ ਜੀ ਕਬੂਤਰਾਂ ਦਾ ਹੀ ਲਓ, ਫਿਰ ਤੁਹਾਨੂੰ ਥੋੜਾ ਜਿਹਾ ਇੱਕ ਹੋਰ ਵੀ ਵਪਾਰ ਵੀ ਨਾਲ ਨਾਲ ਵਿਖਾਉਣੇ ਆ, ਜੋ ਕਿ ਬਾਈ ਜੀ ਨੇ ਮੱਝਾਂ ਬਹੁਤ ਰੱਖੀਆਂ ਇੱਥੇ। ਜੀ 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 ਜੀ
ਇਹ ਭਾਜੀ ਸਾਰੇ ਬਰੀਡ ਵਾਲੇ
ਨਾ ਆਪਣਾ ਬੋਹੜ ਆ ਪੈਲੀਆਂ 'ਚ, ਫਿਰ ਉਹ ਕੁਛ ਮੱਝਾਂ ਉੱਥੇ ਬੰਨ੍ਹ ਆਈ ਦੀਆਂ,
ਜੀ। ਉੱਥੇ ਬੰਨ ਆਈ ਜੀ। ਜੀ ਜੀ
ਦੇਖਦੀਆਂ।
ਉਹਦੇ ਫਿਰ ਥੱਲੇ ਛਾਂ ਬੜੀ ਤਗੜੀ, ਜਿੰਨੀਆਂ ਉਹਦੇ ਥੱਲੇ ਆਉਂਦੀਆਂ ਉੱਥੇ ਬੰਨ੍ਹ ਆਈ।
ਜੀ। ਲਓ ਜੀ, ਆਹ ਬਰੀਡਿੰਗ ਜੋੜੇ ਆ ਬਾਈ ਜੀ ਦੇ। ਤੇ ਇਹ ਕਿੰਨੇ ਜੋੜੇ ਆ ਬਾਈ ਆਪਣੇ ਕੋਲੇ?
ਇਹ ਹੈਗੇ ਜੀ ਵੀਹ ਪੰਜੀ ਭਾਜੀ ਜੋੜੇ।
ਲਓ ਜੀ, ਰੌਣਕਾਂ ਲਾ ਛੱਡੀਆਂ ਸਾਡੇ ਕੰਵਰ ਵੀਰ ਨੇ, ਕਨੇਡਾ ਵਾਲੇ ਨੇ। ਕਹਿੰਦਾ ਵੀ ਆਉਂਦੇ ਸਾਰ ਦੋ ਹਜ਼ਾਰ ਪੱਚੀ ਚ ਬੱਲੇ ਬੱਲੇ ਜੀ, ਬੱਚੇ ਬੁੱਚੇ ਵੀ ਨਿਕਲੇ ਵੇ ਆ। ਹਾਂਜੀ, ਬਹੁਤ ਸੋਹਣਾ ਬਣਾਇਆ ਵੀਰੇ ਇਹ ਜਿਹੜਾ ਤੁਸੀਂ ਕੱਚਾ ਬਣਾਇਆ ਨਾ। ਇਹ 'ਚ ਕਿਹੜੀਆਂ ਕਿਹੜੀਆਂ ਬਰੀਡਾਂ ਜੀ? ਟੈਡੀ ਹੈ,
ਹਾਂਜੀ।
ਹਾਂਜੀ, ਟੈਡੀ ਵੀ
ਹੋਰ ਕਿਹੜੇ ਆ ਜੀ?
ਗੋਲਡਨ,
ਗੋਲਡਨ,
ਜਾਂ ਉਸਰੇ ਜੀ ਹੋਏ।
ਜੌਂਸਰੇ ਆ ਗਏ ਜੀ, ਫਿਰੋਜ਼ਪੁਰੀ, ਜਾਲਦਾਰ, ਮਖਿਆਲੇ,
ਹਾਂਜੀ, ਸਾਰੀਆਂ ਮਿਕਸ ਹੀ ਹੈ ਜੀ।
ਡੱਬ ਵਾਲੇ।
ਡੱਬ ਵਾਲੇ। ਠੀਕ ਹੈ ਠੀਕ ਹੈ ਜੀ। ਇਹ ਵਾਲੇ ਕਬੂਤਰ, ਇਹ ਬੱਚੇ ਤਾਂ ਚੱਕਣ ਵਾਲੇ ਵੱਡੇ ਹੋ ਗਏ।
ਹਾਂਜੀ ਹਾਂਜੀ, ਇਹ ਉੱਪਰ ਲੈ ਜਾਣੇ ਹੁਣ ਭਾਜੀ।
ਹਾਂਜੀ,
ਇਹ ਉੱਪਰ ਲੈਣੇ, ਅੱਧੇ ਲੈ ਗਏ ਆ।
ਇਹ ਕਿਹੜੀ ਨਸਲ ਹੈ ਜਿਹੜਾ ਇੱਕ ਆ ਬੈਠਾ? ਜ਼ੂਮ ਕਰਿਓ ਰਾਜੂ। ਆ
ਚਿੱਟਾ।
ਅਸੀਂ ਇਹ ਚੀਨਾ ਜਾਂ ਬੋਲਦੇ ਨੇ ਇਹਨੂੰ, ਇਹ ਵਾਲਾ।
ਇਹਨਾਂ ਨੇ ਫੜਿਆ ਬਾਂਹ ਦਾ।
ਇਹ ਤਾਂ ਬਾਹਰ ਦਾ, ਇਹ ਤਾਂ ਤੁਹਾਡੀ ਨਸਲ ਤਾਂ ਨਹੀਂ ਹੈ, ਹਾਈ ਫਲਾਇਰਾਂ ਚੋਂ ਤਾਂ ਨਹੀਂ ਹੈ।
ਹਾਂਜੀ। ਨਹੀਂ ਨਹੀਂ, ਇਹ
ਮਲਵਈ ਲੱਗ।
ਇਹ ਕਾਲੀ ਚੀਨੀ, ਇਹ ਤਾਂ ਐਂ ਲੱਗਦਾ ਜਿਵੇਂ ਬਾਬੇ ਪੁੰਨੂ ਵਾਲੇ ਕਬੂਤਰਾਂ ਚੋਂ ਹੁੰਦੀ ਆ।
ਹਾਂਜੀ ਹਾਂਜੀ।
ਨੀਵੀਂ ਉੱਡਦੀ ਹੈ,
ਹਮ। ਨਹੀਂ, ਡੋਬ ਜੀ ਭਾਜੀ ਉੜਦੇ,
ਨਹੀਂ ਨਹੀਂ, ਡੋਬ ਚ, ਡੋਬ ਚ।
ਡੋਬ ਚ ਆ।
ਡੋਬ ਵਾਲੇ ਸਾਰੇ
ਇਹ ਤੁਹਾਡਾ ਹਾਂ ਕਬੂਤਰ ਉਹ ਉਹਨਾਂ ਤੋਂ ਹੈ ਨਹੀਂ।
ਕ੍ਰੋਸ ਹੈ ਉਹਨਾਂ ਦਾ।
ਹਾਂਜੀ ਹਾਂਜੀ, ਕ੍ਰੋਸ ਹੈ। ਲਓ ਜੀ, ਬਾਕੀ ਸ਼ੌਕ ਵੀ ਆ ਨਾਲ ਨਾਲ। ਬਾਈ ਜੀ ਕਹਿੰਦੇ ਵੀ ਅਸੀਂ ਝੋਟਾ ਵਿਖਾਉਣਾ ਇੱਕ ਸਾਡਾ। ਕੀ ਨਾਮ ਹੈ ਬਾਈ ਜੀ ਇਹਦਾ?
ਇਹ ਮੋਹਰਾ ਨਸਲ ਦਾ ਜੀ।
ਜੋਰਾਜ ਝੋਟਾ ਜੀ ਇਹ।
ਮੋਹਰਾ ਨਸਲ ਦਾ ਝੋਟਾ ਵੇਖੋ ਜੀ। ਵਾਹ ਜੀ ਵਾਹ, ਇਹ ਯਾਰ ਫਕਾਰੇ ਜੇ ਮਾਰਦਾ, ਕਿਤੇ ਮਾਰਦਾ ਤਾਂ ਨਹੀਂ?
ਨਹੀਂ ਨਹੀਂ, ਮਾਰਦਾ ਨਹੀਂ, ਬਹੁਤ ਬਹੁਤ ਭਲਾ ਮਾਨਸ ਹੈ।
ਲਾ ਵਿਖਾਓ ਰਾਜੂ ਜੀ। ਇੱਧਰ ਆ ਗਿਆ ਜੀ ਮੋਹਰਾ ਨਸਲ ਦਾ ਝੋਟਾ ਵੀ ਬਾਈ ਹੋਰਾਂ ਕੋਲੇ। ਥੋੜਾ ਜਿਹਾ ਸ਼ਾਇਦ ਡਰਦਾ ਹੈ। ਦਿਖਾਓ ਜੀ ਥੋੜਾ ਜਿਹਾ ਕੈਮਰਾਮੈਨ ਰਾਜੂ ਜੀ ਬਚ ਕੇ, ਉਹ ਨਾ ਹੋਏ ਭਰਜਾਈ ਸਾਡੀ ਡਿੱਕੀ ਜਾਵੇ ਵੀ ਸ਼ਾਮ ਨੂੰ ਫਰੂਟ ਲੈ ਕੇ ਆਊਗਾ ਤੇ ਅਸੀਂ ਕਿਤੇ ਹੋਰ ਲੈ ਜਾਈਏ। ਲਓ ਜੀ, ਆ ਝੋਟਾ ਬਾਈ ਜੀ ਦਾ। ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਠੀਕ ਆ ਬਾਈ ਜੀ, ਕਿੱਦਾਂ ਕਿੱਦਾਂ ਮੇਰਾ ਸੌਰੀ ਯਾਰ, ਪੰਜ ਸੱਤ ਮਿੰਟ ਲੇਟ ਹੋ ਗਏ।
ਆਓ ਜੀ ਆਓ, ਬਹੁਤ ਵਧੀਆ ਜੀ, ਬਹੁਤ ਵਧੀਆ। ਹੋਰ ਜੀ ਕਮਲ ਜੀ? ਨਹੀਂ ਨਹੀਂ, ਕੋਈ ਗੱਲ ਹੀ ਨਹੀਂ। ਮੈਂ ਕਿਹਾ ਉਹਨੇ ਕਹਿੰਦੇ ਵੀ ਅਸੀਂ ਵਿਖਾਉਣਾ ਸਾਡਾ ਝੋਟਾ, ਮੈਂ ਕਿਹਾ ਜੀ ਉਹ ਵਿਖਾ ਦਿੰਨੇ ਆ।
ਠੀਕ ਆ ਵੀਰੇ, ਕੀ ਹਾਲ
ਸਤਿ ਸ਼੍ਰੀ ਅਕਾਲ ਭਾਜੀ। ਵਧੀਆ ਵਧੀਆ, ਠੀਕ ਠਾਕ।
ਲਓ ਜੀ, ਆ ਸਾਡੇ ਬਾਈ ਜੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।
ਪਹੁੰਚ ਗਿਆ ਜੀ। ਅਹ ਪਹਿਲਾਂ ਤਾਂ ਸਾਡੇ ਭਰਾ ਕਮਲ ਅਰੋੜਾ ਜੀ ਦਿੱਲੀ ਤੋਂ ਤੇ ਸਾਡਾ ਛੋਟਾ ਵੀਰ ਬਾਈ ਜੀ ਮਨਜੀਤ ਸਿੰਘ ਔਜਲਾ, ਜਿਨ੍ਹਾਂ ਦੇ ਨਾਲ ਅਸੀਂ ਜੰਮੂ ਗਏ ਸੀ ਪਰਸੋਂ, ਤੇ ਬਾਈ ਜੀ ਨੇ ਇੱਕ ਸ਼ੌਕ ਨੂੰ ਵੱਖਰੀ ਦਿਸ਼ਾ ਦਿੱਤੀ ਆ। ਜਿਵੇਂ ਕਿ ਜੰਮੂ ਕੱਪ ਕਰਾਇਆ ਬਾਈ ਜੀ, ਇੰਡੀਆ ਦੇ ਵਿੱਚ ਪਹਿਲੀ ਵਾਰੀ ਜਿਹੜੇ ਦਸ ਮੋਟਰਸਾਈਕਲ ਹੁੰਦੇ ਆ ਨਾ, ਛੋਟੇ ਸ਼ਹਿਰਾਂ ਦੀਆਂ ਜਿਹੜੀਆਂ ਏਜੰਸੀਆਂ ਹਨਾ, ਉਹਨਾਂ 'ਚ ਦਸ ਮੋਟਰਸਾਈਕਲ ਨਹੀਂ ਹੁੰਦੇ, ਕਿਸੇ ਨੇ ਦੋ ਠੱਲੇ ਹੁੰਦੇ, ਕਿਸੇ ਨੇ ਤਿੰਨ। ਤੇ ਸਾਡਾ ਕਾਲੂ ਰਾਜਪੁਰਾ ਵੇਖ ਕੇ ਹੈਰਾਨ ਹੋ ਗਿਆ, ਕਹਿੰਦਾ ਬਾਈ ਛਤਰੀ ਵਾਲੇ ਜਿਹੜੇ ਸ਼ੌਕ ਕਰਦੇ ਸੀ ਆਪਾਂ ਹਾਈ ਫਲਾਇਰ ਤਾਂ ਯਾਰ ਬਹੁਤ ਉੱਚਾ ਲੈਵਲ ਹੈ। ਮੈਂ ਕਿਹਾ ਲੈਵਲ ਸਾਡੇ ਭਰਾ ਨੇ ਬਣਾਇਆ। ਦੋ ਸ਼ਬਦ ਕਹਿਣਾ ਚਾਹੋਗੇ ਜੀ ਹਾਈ ਫਲਾਇਰ ਕਬੂਤਰਾਂ ਦੇ ਬਾਰੇ?
ਜੀ ਬਸ ਮੇਰੇ ਵੀਰ, ਆਪਾਂ ਸਾਰੇ ਜਣੇ ਇਕੱਠੇ ਹੀ ਆ ਤੇ ਚਾਹੇ ਉਹ ਹਾਈ ਫਲਾਇਰ ਚਾਹੇ ਲੋ ਫਲਾਇਰ, ਮੇਰਾ ਵੀਰ ਸ਼ੌਂਕ ਤੇ ਸਾਰਿਆਂ ਦਾ ਆਪਾਂ ਕਰਾਉਣਾ।
ਜੀ
ਅਸੀਂ ਲੋ ਫਲਾਇਰ ਦਾ ਵੀ ਕਰਾਉਣਾ ਨਾਲ ਮਿਲ ਕੇ, ਪਰ ਮੇਰਾ ਬਚਪਨ ਤੋਂ ਹੀ ਸ਼ੌਂਕ ਹਾਈ ਫਲਾਇਰ ਦਾ ਮੇਰਾ ਵੀਰ।
ਜੀ ਜੀ ਜੀ
ਅਸੀਂ ਸਪੋਰਟ ਸਾਰਿਆਂ ਨੂੰ ਹੀ ਕਰਨਾ ਅਸੀਂ, ਚਾਹੇ ਉਹ ਹਾਈ ਫਲਾਈ ਹੋਵੇ ਚਾਹੇ ਲੋ ਫਲਾਈ ਹੋਵੇ, ਮੇਰਾ ਵੀਰ ਸ਼ੌਂਕ ਤੇ ਸ਼ੌਂਕ ਹੀ ਹੈ ਨਾ।
ਜੀ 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 ਜੀ।
ਪਰ ਮੇਰਾ ਸ਼ੌਂਕ ਹਾਈ ਫਲਾਈ ਦਾ ਬਚਪਨ ਤੋਂ ਹੀ, ਦਸ ਸਾਲ ਤੋਂ ਮੈਂ ਕਬੂਤਰ ਰੱਖਦਾ ਆ ਰਿਹਾ, ਪਰ ਹਾਈ ਫਲਾਈ ਰੱਖਦਾ ਆ ਰਿਹਾ ਤੇ ਅਸੀਂ ਸਪੋਰਟ ਤੋਂ ਸਾਰਿਆਂ ਨੂੰ ਕਰਨਾ।
ਜੀ ਜੀ।
ਮੈਂ ਅਗੇਨ ਉਹੀ ਕਹਿ ਰਿਹਾ ਕਿ ਹਾਈ ਨੂੰ ਵੀ ਲੋ ਨੂੰ ਵੀ ਸਾਰੇ।
ਦੋਸਤੋ, ਬਾਈ ਜੀ ਨਾ ਜੰਮੂ ਕੱਪ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਮੇਰੀ ਆਉਂਦੇ ਬਾਈ ਜੀ ਕੰਵਰ ਨਾਲ ਵੀ ਗੱਲ ਹੋਈ ਸੀ, ਬਾਈ ਜੀ ਨਾਲ ਵੀ ਆਪਾਂ ਕਰਦੇ ਆਂ ਕਿ ਜਿਹੜਾ ਹਾਈ ਫਲਾਇਰ ਦਾ ਸ਼ੌਕ ਹੈ ਇਹ ਆਲ ਪੰਜਾਬ ਦੇ ਵਿੱਚ ਕਰਵਾ ਰਹੇ ਆ ਦੋ ਹਜ਼ਾਰ ਪੱਚੀ ਚ।
ਜੀ
ਬਾਜ਼ੀਆਂ ਵੀ ਲਾਈਆਂ ਸਾਡੇ ਐਸਐਚਓ ਸਾਹਿਬ ਤੇ ਡੀਐਸਪੀ ਸਾਹਿਬ ਦੀਆਂ ਬਾਜ਼ੀਆਂ ਵੀ ਲੱਗੀਆਂ। ਉਸ ਤੋਂ ਬਾਅਦ ਜਿਹੜਾ ਤੁਸੀਂ ਬਾਈ ਜੀ ਕੱਪ ਕਰਵਾ ਰਹੇ ਹੋ ਪੰਜਾਬ ਦਾ, ਉਹ ਸਾਰੇ ਪੰਜਾਬ ਲੈਵਲ ਤੇ ਉੱਡੂਗਾ ਜਾਂ ਜਿਹੜਾ ਇਕੱਲਾ ਅੰਮ੍ਰਿਤਸਰ ਹੈ ਉੱਥੇ ਹੀ ਉੱਡੂਗਾ?
ਜੀ ਜੀ ਵੀਰ ਜੀ, ਇਹ ਹੈ ਕਿ ਅਸੀਂ ਕੋਸ਼ਿਸ਼ ਕਰਾਂਗੇ ਸਿਰਫ ਅੰਮ੍ਰਿਤਸਰ ਤੇ ਲਾਗੇ ਲਾਗੇ ਦੀਆਂ ਛੱਤਾਂ। ਪਤਾ ਕੀ ਗੱਲ ਆ, ਜੇ ਤੁਸੀਂ ਆਲ ਓਵਰ ਪੰਜਾਬ ਕਰਾਉਣ ਦੀ ਕੋਸ਼ਿਸ਼ ਕਰਦੇ ਹੋ, ਇਹ ਬਹੁਤ ਵੱਡਾ ਨਾ ਹੋ ਜਾਂਦਾ ਤੇ ਤੁਹਾਨੂੰ ਮੁਨਸਫ ਵੀ ਚਾਹੀਦੇ ਆ, ਸਾਰਾ ਕੁਝ ਅਰੇਂਜ ਕਰਨਾ।
ਜੀ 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 ਜੀ
ਅਸੀਂ ਕੋਸ਼ਿਸ਼ ਕਰਾਂਗੇ ਅੰਮ੍ਰਿਤਸਰ ਦੇ ਲਾਗੇ ਲਾਗੇ ਪਿੰਡ ਦੀਆਂ ਛੱਤਾਂ ਲਾਵਾਂਗੇ।
ਜੀ
ਪਤਾ ਕੀ ਆ, ਛੱਤਾਂ ਤੁਸੀਂ ਦੋ ਸੌ ਲੈ ਲਓ, ਪਰ ਉਹਨੂੰ ਸਿਰੇ ਚੜਾਉਣ ਨਾ ਨਾ ਤੁਸੀਂ ਦੇਖਿਆ ਹੀ ਆ ਜੰਮੂ ਦੇ ਵਿੱਚ ਕਿੰਨਾ ਐਫਰਟ ਲੱਗਿਆ ਭਾਜੀ, ਠੀਕ ਹੈ ਨਾ।
ਜੀ ਬਿਲਕੁਲ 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 ਜੀ ਜੀ ਜੀ
ਜੰਮੂ ਜਿਹੜਾ ਤੁਹਾਡੇ ਸਾਹਮਣੇ ਕੱਪ ਉੱਡ ਰਿਹਾ, ਗੱਡੀ ਉੱਡ ਰਹੀ ਹੈ, ਤਿੰਨ ਮੋਟਰਸਾਈਕਲ ਉੱਡ ਰਹੇ ਨੇ, ਸਿਰਫ ਤੇ ਸਿਰਫ ਚਾਲੀ ਛੱਤਾਂ ਲਈਆਂ ਨੇ।
ਜੀ ਜੀ ਜੀ।
ਕਿ ਸਾਨੂੰ ਕੁਆਲਿਟੀ ਚਾਹੀਦੀ, ਕੁਆਂਟੀਟੀ ਨਹੀਂ ਚਾਹੀਦੀ।
ਮੈਂ ਦੋ ਮਿੰਟ ਰੋਕੂੰਗਾ ਤੁਹਾਨੂੰ।
ਜੀ।
ਅਗਲਾ ਜਿਹੜਾ ਜੰਮੂ ਕੱਪ ਹੋ ਰਿਹਾ ਜੀ, ਬਾਈ ਜੀ ਨੇ ਇੱਕ ਜੀਪ ਅਨਾਉਂਸ ਕੀਤੀ ਅਗਲੇ ਕਿਹੜੇ ਬਾਈ ਜੀ ਨੇ ਜੀਪ ਗੱਡੀ ਤਿੰਨ ਨਾਲ ਮੋਟਰਸਾਈਕਲ ਹੈ ਜੀ, ਇੱਕ ਗੱਡੀ ਦੇ ਨਾਲ ਤਿੰਨ ਮੋਟਰਸਾਈਕਲ ਹੈ।
ਗੱਡੀ ਗੱਡੀ ਤੇ ਤਿੰਨ ਮੋਟਰਸਾਈਕਲ। ਜੀ ਹਾਂਜੀ, ਬਿਲਕੁਲ ਤਿੰਨ ਮੋਟਰਸਾਈਕਲ ਆ
ਤੇ ਜਿਹੜਾ ਆਪਾਂ ਪੰਜਾਬ ਦਾ ਅੰਮ੍ਰਿਤਸਰ ਚ ਕੱਪ ਕਰਾ ਰਹੇ ਹਾਂ ਜੀ, ਉਹਦੇ ਵਿੱਚ ਆਪਣਾ ਟਾਰਗੇਟ ਕਿੰਨੀਆਂ ਛੱਤਾਂ ਦਾ ਜੀ, ਕਿੰਨੀਆਂ ਛੱਤਾਂ ਉੱਡਣਗੀਆਂ ਕਮ ਸੇ ਕਮ?
ਜੀ। ਭਾਜੀ ਅਸੀਂ ਹਜੇ ਸਾਰੇ ਮੇਰੇ ਵੀਰ ਬੈਠ ਕੇ ਇਹ ਡਿਸਾਈਡ ਕਰਨਾ ਵੀ ਛੱਤਾਂ ਕਿੰਨੀਆਂ ਲੈਣੀਆਂ ਨੇ।
ਜੀ ਜੀ ਜੀ
ਇਹ ਨਹੀਂ ਡਿਸਾਈਡ ਹੋਇਆ ਜੇ ਮੈਂ ਵੀ ਕਹਿ ਦਵਾਂ ਇੱਥੇ ਜੀ ਇੰਨੀਆਂ ਲੈਣੀਆਂ ਨੇ।
ਜੀ ਜੀ ਜੀ
ਮੈਂ ਸਾਰੀਆਂ ਪਾਰਟੀਆਂ ਤੋਂ ਛੱਤਾਂ ਲੈਣੀਆਂ ਨੇ, ਜਿਹੜੀਆਂ ਵੀ ਪਾਰਟੀਆਂ ਨੇ ਸਾਰੇ ਉਹ ਆਪਾਂ ਡਿਸਾਈਡ ਕਰਾਂਗੇ ਮੈਨੇਜਮੈਂਟ ਕਿ ਭਾਈ ਇੱਕ ਪਾਰਟੀ ਦੀਆਂ ਪੰਜ ਛੱਤਾਂ, ਇੱਕ ਦੀਆਂ ਪੰਜ, ਇੱਕ ਦੀਆਂ, ਹੁਣ ਜਿੰਨੀ ਵੀ ਇਹਨਾਂ ਦੀ ਇੱਥੇ ਦਫਾ ਨੇ ਸਾਰਿਆਂ ਦਾ ਅਗਰ ਹੋ ਸਕੇ ਚੰਗੀਆਂ ਛੱਤਾਂ, ਪਹਿਲਾਂ ਉਹਨਾਂ ਦੀ ਸਾਰੀ ਇਨਵੈਸਟੀਗੇਸ਼ਨ ਹੋਊਗੀ ਕਿ ਉਹਨਾਂ ਤੇ ਕੋਈ ਐਲੀਗੇਸ਼ਨ ਹੈ, ਕੋਈ ਕਿਸੇ ਨੇ ਬਾਜੀ ਨਹੀਂ ਕਿਸੇ ਦਿੱਤੀ।
ਜੀ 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 ਜੀ।
ਇੱਦਾਂ ਨਹੀਂ ਹੈ ਕਿ ਹੈਂਕੀ ਪੈਂਕੀ ਕਰੋ ਤੇ ਬਸ ਛੱਤਾਂ ਪਾ ਦਿਓ।
ਇਹ ਜਿਹੜੀ ਅੰਮ੍ਰਿਤਸਰ ਦੇ ਵਿੱਚ ਆਪਾਂ ਜਿਹੜਾ ਅਗਲੇ ਸਾਲ ਤੋਂ ਛੱਤ ਕੱਪ ਕਰਵਾ ਰਹੇ ਹਾਂ, ਉਹਦੇ 'ਚ ਕੋਈ ਮਤਲਬ ਜਿਵੇਂ ਹੁੰਦਾ ਵੀ ਆਪਾਂ ਫਲਾਣੇ ਦੇ ਕਬੂਤਰ ਨਹੀਂ ਉਡਾਉਣੇ, ਕਿਸੇ ਨੂੰ ਕੋਈ ਬੈਨ ਨਹੀਂ ਇੱਕ ਵਾਰੀ?
ਜੀ
ਇੱਕ ਵਾਰੀ ਖੁੱਲਾ ਸੱਦਾ
ਬੈਨ ਕੋਈ ਨਹੀਂ ਆ, ਪਰ ਉਹਦਾ ਰਿਕਾਰਡ ਕਲੀਨ ਹੋਣਾ ਚਾਹੀਦਾ।
ਰਿਕਾਰਡ ਜੀ।
ਮੈਂ ਰਿਕਾਰਡ ਹੀ ਚੈੱਕ ਕਰਨਾ ਬਾਈ।
ਜੀ ਜੀ
ਮੈਨੂੰ ਕਿ ਮੈਂ ਅਗਰ ਕਹੋ ਕਹਿੰਦਾ ਵੀ ਹੈ ਨਾ, ਕੋਈ ਐਲੀਗੇਸ਼ਨ ਲਾਉਂਦਾ ਕਿ ਭਾਜੀ ਇਹ ਬੰਦਾ ਇਹਨੇ ਆਹ ਕੰਮ ਗਲਤ ਕੀਤਾ ਕਿਸੇ ਨਾਲ, ਮੈਂ ਉਹ ਬੰਦੇ ਨੂੰ ਥ੍ਰੀ ਵੇ ਪਾਉਂਗਾ, ਜਿਹਨੇ ਜਿਹਨਾਂ ਗਲਤ ਕੀਤਾ ਔਰ ਜਿਹਨੇ ਕੀਤਾ, ਉਹ ਰਿਕਾਰਡਿੰਗ ਕਰਾਂਗੇ।
ਜੀ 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 ਜੀ।
ਰਿਕਾਰਡਿੰਗ ਕਰਕੇ ਫਿਰ ਕਮੇਟੀ ਦੇ ਥਰੂ ਜਾਊਗੀ ਸਾਰੀ।
ਗੱਲ ਕਰਦੇ ਕਰਦੇ ਸਮਾਂ ਘੱਟ ਆ ਥੋੜਾ ਜਿਹਾ, ਆਪਾਂ ਛੱਤ ਤੇ ਵੀ ਚੱਲਦੇ ਆਂ।
ਜੀ ਠੀਕ, ਹਾਂ ਚਲੋ ਠੀਕ ਹੈ, ਹਾਂਜੀ ਹਾਂਜੀ।
ਤੇ ਉਸ ਤੋਂ ਇਲਾਵਾ ਬਾਈ ਜੀ ਫਿਰ ਇੱਥੇ ਕੀ ਨਾਮ ਹੈ, ਕੋਈ ਡਿਸਾਈਡ ਕੀਤਾ ਆਪਾਂ?
ਇੱਥੇ ਬਾਈ ਜੀ ਪਹਿਲਾ ਨਾਮ ਬੁਲਟ ਮੋਟਰਸਾਈਕਲ ਹੈ, ਫਿਰ ਦੂਜਾ ਸਪਲੈਂਡਰ ਹੈ ਤੇ ਤੀਜਾ ਹੀਰੋ ਹਾਂਡਾ ਹੈ।
ਜੀ ਜੀ। ਤੀਜਾ ਹੀਰੋ ਹੋਂਡਾ।
ਹਾਂਜੀ, ਇਹ ਨਾਮ ਨੇ ਜੀ। ਕੋਸ਼ਿਸ਼ ਕਰਾਂਗੇ, ਕੋਈ ਗੱਲ ਨਹੀਂ, ਜੇ ਹੋਰ ਵੀ ਅਸੀਂ ਦੇ ਸਕਦੇ ਜੋ ਹੋਰ ਵੀ ਕਰਾਂਗੇ, ਕੋਈ ਗੱਲ ਨਹੀਂ, ਪਰ ਸੋ ਫਾਰ ਇਹੀ ਡਿਸਾਈਡ ਕੀਤਾ ਆਪਾਂ ਵੀਰੇ।
ਜੀ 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 ਜੀ। ਲਓ ਜੀ ਅੰਮ੍ਰਿਤਸਰ ਵਾਲੇ ਵੀਰੋ, ਤੁਹਾਡੇ ਲਈ ਬਹੁਤ ਵੱਡੀ ਖੁਸ਼ਖਬਰੀ ਹੈ, ਕਿਉਂਕਿ ਬਾਈ ਜੀ ਨੇ ਇੰਨਾ ਖੁੱਲਾ ਦਿਲ ਕਰਕੇ ਤੁਹਾਡੇ ਵਾਸਤੇ ਹਨਾ ਹੋਰ ਵੀ ਤਰੱਕੀ ਵਾਲਾ ਸਾਲ ਹੋਊਗਾ ਤੁਹਾਡਾ ਜਿਹੜਾ ਦੋ ਹਜ਼ਾਰ ਪੱਚੀ ਹੈ, ਕਿਉਂਕਿ ਪੰਜਾਬ ਦੇ ਵਿੱਚ ਵੀ ਆਪਾਂ ਇਹ ਬਾਈ ਜੀ ਕੱਪ ਕਰਵਾ ਰਹੇ ਹੈ ਐਜ਼ ਏ ਟੀਮ। ਇਹਨਾਂ ਦੀ ਬਾਈ ਜੀ ਨਾਲ ਕੰਵਰ ਹੈ, ਹੋਰ ਵੀ ਜਿੰਨੇ ਅਹ ਵੀਰ ਨਾਲ ਜੁੜੇ, ਡੀਐਸਪੀ ਸਾਹਿਬ ਹੈ।
ਬਿਲਕੁਲ, ਆਪਣੇ ਡੀਐਸਪੀ ਸਾਹਿਬ ਨੇ, ਗੁਰਵਿੰਦਰ ਸਿੰਘ ਆਪ, ਕਪਲ ਕੌਸ਼ਲ ਸਾਹਿਬ ਨੇ, ਆਪਣੇ ਕਨਵਰ ਕਨੇਡਾ ਵੀਰ ਆ ਮੇਰਾ ਨਾਲ, ਇਹ ਸਾਡੀ ਟੀਮ ਹੈ ਤੇ ਇਹ ਆਪਾਂ ਛੱਤ ਨਵੀਂ ਬਣਾ ਰਹੇ ਹਾਂ ਜੀ, ਪਹਿਲੀ ਵਾਰੀ।
ਜੀ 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 ਜੀ। ਪਹਿਲੀ ਵਾਰੀ ਆਏ ਹੋ ਮੈਨੂੰ ਲੱਗਦਾ ਤੁਸੀਂ ਵੀ ਇੱਥੇ।
ਹਾਂਜੀ ਮੈਂ ਹਾਂਜੀ
ਲਓ ਜੀ ਬਾਈ ਤੋਂ ਵਿਊ ਪੁੱਛਦੇ ਆ ਆਪਾਂ ਵੀ ਬਾਈ ਜੀ ਕਿਵੇਂ ਲੱਗਿਆ ਤੁਹਾਨੂੰ ਹਨਾ? ਸਾਨੂੰ ਤਾਂ ਬਹੁਤ ਖੂਬਸੂਰਤ ਲੱਗਿਆ ਜਿਹੜਾ ਇਹਨਾਂ ਨੇ ਬਣਾਇਆ ਇੱਥੇ
ਬਾਈ ਜੀ, ਸੋ ਫਾਰ ਤੇ ਸਭ ਕੁਝ ਫਿੱਟ ਹੈ, ਕਬੂਤਰ ਉੱਡੇਗਾ ਸਿੱਧਾ ਹੀ ਆ ਕੇ ਇੱਥੇ ਬੈਠੇਗਾ, ਠੀਕ ਹੈ ਨਾ?
ਜੀ, ਕਿਉਂਕਿ ਇੱਕ ਤਾਂ ਬਿਲਡਿੰਗ ਨਹੀਂ ਹੈ ਹਨਾ, ਮੇਨ ਚੀਜ਼ ਹੈ ਜਿਹੜੀ ਬਿਲਡਿੰਗ ਨਾਲ ਨਹੀਂ ਹੈ।
ਤੇ ਹਾਂਜੀ ਕੁਛ ਨਹੀਂ, ਹਾਂਜੀ ਬਿਲਕੁਲ ਬਿਲਕੁਲ ਬਿਲਕੁਲ, ਛੱਤ ਬੜੀ ਵਧੀਆ ਲੱਗੀ ਆ, ਪਰ ਇਹ ਤੋਂ ਹੀ ਅਸੀਂ ਸ਼ੌਂਕ ਕਰਾਂਗੇ, ਇਸ ਛੱਤ ਤੋਂ ਹੀ, ਜਿਨ੍ਹਾਂ ਨਾਲ ਬਾਜ਼ੀਆਂ ਵੀ ਉੱਡਣੀਆਂ, ਜਿਹੜੇ ਵੀਰ ਬਾਜ਼ੀਆਂ ਵੀ ਲਾਉਣਗੇ ਸਾਡੇ ਨਾਲ, ਅਸੀਂ ਨਾ ਨਹੀਂ ਕਵਾਂਗੇ ਕਿਸੇ ਨੂੰ।
ਜੀ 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 ਜੀ
ਇੰਨੀ ਮੈਂ ਤੁਹਾਨੂੰ ਵਾਅਦਾ ਕਰਕੇ ਜਾਣਾ, ਜਿਹਦਾ ਵੀ ਫੋਨ ਆਊਗਾ welcome ਹੀ ਹੋਊਗਾ, ਪਰ ਉਹਦਾ ਰਿਕਾਰਡ ਕਲੀਨ ਹੋਣਾ ਚਾਹੀਦਾ।
ਜੀ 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 ਜੀ
ਇਹ ਨਾ ਹੋਵੇ ਵੀ ਕੱਲ ਨੂੰ ਉਹਦਾ ਡਿਸਪਿਊਟ ਹੋਇਆ ਹੋਵੇ, ਅਸੀਂ ਬਾਜੀ ਲਿਖ ਲਈਏ ਤਾਂ ਸਾਨੂੰ ਦੂਜੀ ਦਫ ਵਾਲੇ ਕਹਿਣ ਭਾਜੀ ਇਹਦੀ ਉੱਡਣੀ ਨਹੀਂ, ਧਿਆਨ ਨਾਲ ਡਿਸਪਿਊਟ ਪਹਿਲੋਂ ਕਰੋ।
ਜੀ ਜੀ
ਕਿਉਂ ਦੇਖੋ ਇਹ ਕਬੂਤਰਾਂ ਦੀ ਬਾਜੀ ਚੰਗੀ ਵੀ ਹੈ, ਪਰ ਵਿੱਚ ਜਿਹੜੇ ਕੁਝ ਚੰਦ ਪਲੇਅਰ ਹੁੰਦੇ ਉੱਪਰ ਥੱਲੇ ਕਰ ਜਾਂਦੇ ਨੇ।
ਅ- ਅਗਲੇ ਸਾਲ ਜਿਹੜਾ ਅਹ, ਬਾਈ ਜੀ ਤੁਸੀਂ ਇਹ ਛੱਤ ਤੋਂ ਜ਼ਿਕਰ ਕਰ ਰਹੇ ਸੀ ਬਾਈ ਜੀ ਕੰਵਰ ਨਾਲ ਜਿਹੜੀ ਛੱਤ ਬਣਾ ਰਹੇ ਹੋ, ਇਹੀ ਛੱਤ ਜੀ ਜੀ ਜੀ।
ਜੀ। ਇਹੀ ਛੱਤ ਕਮਰ ਤੇ ਮੈਂ ਬਣਾਈ ਹੈ, ਬਣਾ ਕੇ, ਹਾਂਜੀ ਇਹੀ ਛੱਤ ਹੈ ਜੀ, ਹਾਂਜੀ ਸਾਡੀ
ਲਓ ਜੀ ਬਾਈ ਜੀ ਮਨਜੀਤ ਸਿੰਘ ਔਜਲਾ ਖੁਦ ਵੀ ਜਿਵੇਂ ਕਹਿੰਦੇ ਵੀ ਖਾੜੇ ਦੇ ਵਿੱਚ ਉਤਰ ਗਏ ਆ।
ਜੀ।
ਮੈਨੂੰ ਲੱਗਦਾ ਵੀ ਜਿਹੜੇ ਆ ਤੁਸੀਂ ਹੈਲੀਪੈਡ ਬਣਾਏ ਆ, ਇਹ ਵੀ ਮੈਨੂੰ ਲੱਗਦਾ ਇੱਕ ਬਾਈ ਜੀ ਦਾ ਤੇ ਇੱਕ ਕੰਵਰ ਦਾ, ਦੋ ਬਣਾਏ ਆ ਤਾਂ ਇਸੇ ਕਰਕੇ ਜੀ ਨਹੀਂ ਇਹ ਵੀ ਵੱਡਾ ਦਾਇਰਾ ਹੋ ਸਕਦਾ ਸੀ।
ਬਿਲਕੁਲ ਮੇਰਾ ਵੀਰ, ਬਸ ਹੁਣ ਹੈਲੀਕਾਪਟਰ ਲਾਉਣ ਵਾਲੇ ਰਹਿ ਗਏ, ਉਹ ਦੇਖਾਂਗੇ ਅਫੋਰਡ ਕਰ ਸਕਾਂਗੇ।
ਜੀ ਜੀ ਜੀ। ਹੈਲੀਕਾਪਟਰ ਵੀ ਆ ਜੂਗਾ ਜੀ, ਅਹ ਕਿਰਪਾ ਰਹਿਣੀ ਚਾਹੀਦੀ ਹੈ ਮਾਲਕ ਦੀ, ਹੈਲੀਕਾਪਟਰ ਵੀ ਆ ਜੂਗਾ ਹਨਾ।
ਬਸ ਰੱਬ ਦੀ ਕਿਰਪਾ ਰਹਿਣੀ ਚਾਹੀਦੀ ਮੇਰਾ ਵੀਰ। ਬਸ ਮੈਂ ਮਜ਼ਾਕ ਕਰ ਰਿਹਾ, ਪਰ ਬਸ ਉਦਾਂ ਹੀ ਕਬੂਤਰ ਦੀ ਨਿਸ਼ਾਨੀ ਹੁੰਦੀ ਹੈ।
ਜੀ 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 ਜੀ
ਥੋੜਾ ਹੋਰ ਪੇਂਟ ਸ਼ੇਂਟ ਚੰਗੀ ਤਰ੍ਹਾਂ ਕਰਾਵਾਂਗੇ ਸਾਰੇ ਬੰਨੇ ਕਿ ਸੋਹਣਾ ਹੋਵੇ, ਪਰ ਕੋਸ਼ਿਸ਼ ਕਰਾਂਗੇ ਇਸ ਛੱਤ ਤੋਂ ਅਸੀਂ ਇਹ ਜਿਹੜਾ ਕੱਪ ਉੱਡ ਰਿਹਾ ਇਹਦੇ ਵਿੱਚ ਹਿੱਸਾ ਲਈਏ, ਤੇ ਉਦੋਂ ਅਗਲੇ ਸਾਲ ਤੇ ਫੁੱਲ ਤਿਆਰੀ ਨਾਲ ਆਵਾਂਗੇ।
ਜੀ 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 ਜੀ। ਇਹਦੇ ਚ ਸਾਨੂੰ
ਮੇਰੇ ਵੀਰ ਜੇਸ ਵੀਰ ਨੇ ਵੀ ਸਾਡੇ ਨਾਲ ਸ਼ੌਂਕ ਕਰਨਾ, welcome ਹੈ, ਨੋ ਪ੍ਰੋਬਲਮ ਜੀ।
ਜੀ। ਲੋ ਦੋਸਤੋ, ਬਹੁਤ ਹੀ ਵਧੀਆ ਹੈ।
ਜੀ
ਨਾਲ ਸਾਡੇ ਭਰਾ ਕਮਲ ਜੀ ਦਿੱਲੀ ਚ ਸ਼ੌਕ ਕਰਦੇ ਆ ਹਨਾ, ਕਿਉਂਕਿ ਬਾਈ ਨੇ ਮੈਨੂੰ ਮਿਲਾਇਆ ਸੀ ਬਾਈ ਨਾਲ, ਤੇ ਅੱਜ ਤੱਕ ਬੰਦੇ ਬਹੁਤ ਮਿਲੇ ਆ ਹਨਾ, ਪਹਿਲੀ ਵਾਰੀ ਅਸੀਂ ਮਿਲੇ ਆ ਤੇ ਮੈਨੂੰ ਲੱਗਦਾ ਵੀ ਭਰਾਵਾਂ ਤੋਂ ਵੱਧ ਕੇ ਸਾਡਾ ਪਿਆਰ ਹੋ ਗਿਆ ਹਨਾ।
ਕਮਲ ਭਾਜੀ ਵੀ ਸਾਡੇ ਨਾਲ ਨੇ ਜੀ, ਬਿਲਕੁਲ ਜੀ, ਹਾਂਜੀ ਜੀ। Thank you ਮੇਰਾ ਵੀਰ, ਬਸ ਬਹੁਤ ਰਿਸਪੈਕਟ ਜੀ।
ਇੱਕ ਭਰਾ ਨਹੀਂ ਕੋਈ, ਅਸੀਂ ਦੋਸਤ ਨਹੀਂ ਹਨਾ, ਤੇ ਮੈਨੂੰ ਲੱਗਦਾ ਵੀ ਇਹ ਦੋਸਤੀ ਹੈ ਜਿਹੜੀ ਬੜੇ ਲੰਬੇ ਅਰਸੇ ਤੱਕ ਸਾਡੀ ਜਾਊਗੀ ਇਹ, ਕਿਉਂਕਿ ਬਾਈ ਬਾਈ ਜੀ ਦਾ ਮੈਂ ਦੇਖਿਆ ਨਾ, ਦਿਲਦਾਰ ਬੰਦੇ ਹਨਾ, ਇੱਕ ਹੁੰਦਾ ਦਿਲਦਾਰ।
ਜੀ ਜੀ ਜ਼ਿੰਦਗੀ ਭਰ ਨਹੀਂ ਚੱਲੂਗੀ ਜੀ। ਬਿਲਕੁਲ ਜੀ।
ਕਾਲੂ, ਕੁਝ ਕਹਿਣਾ ਚਾਹੇਗਾ ਬਾਈ ਜੀ ਬਾਰੇ?
ਬਹੁਤ।
ਤੂੰ ਤਾਂ ਰਿਹਾ ਦੋ ਦਿਨ, ਕੁਛ ਕੋਈ ਦੋ ਲਫ਼ਜ਼ ਬਾਈ ਜੀ ਬਾਰੇ।
ਚਲੋ ਮੈਂ ਤਾਂ ਕਹਿ ਹੀ ਸਕਦਾ ਜੀ, ਜੇ ਪੁੱਛਣਾ ਹੋਵੇ ਤਾਂ ਜੰਮੂ ਜਾ ਕੇ ਜਿੰਨਿਆਂ ਨੂੰ ਮਿਲੇ ਉਹਨਾਂ ਨੂੰ ਪੁੱਛ ਸਕਦੇ ਆ।
ਜੀ।
ਬਹਿ ਰਹੇ ਆ ਜੋ ਸਟਾਫ ਸੀ ਹੋਟਲ ਦਾ, ਕਿਸੇ ਨੂੰ ਪੁੱਛ ਸਕਦੇ, ਰਾਹ 'ਚ ਕੋਈ ਵੀ ਟੱਕਰਿਆ ਤਾਂ ਇਹਨਾਂ ਦੇ ਦਿਲ ਬਾਰੇ ਉਹਨਾਂ ਨੂੰ ਪੁੱਛ ਸਕਦੇ ਆ ਆਪਾਂ।
ਬੱਲੇ। ਜੀ ਜੀ ਜੀ
ਆਪਾਂ ਤਾਂ ਕਹਿ ਆਪਾਂ ਨਾਲ ਰਹਿੰਦੇ ਆ ਬਾਈ, ਪਤਾ ਹੀ ਹੈ। ਜਿਹੜੇ ਨਹੀਂ ਜਾਂਦੇ ਆਪਾਂ ਉਹਨਾਂ ਨੂੰ ਪੁੱਛ ਸਕਦੇ, ਫੋਟੋ ਦਿਖਾ ਕੇ ਵੀ ਆ ਬਾਈ ਜੀ ਬਾਰੇ ਦੱਸੋ, ਉਹ ਆਪ ਹੀ ਦੱਸ ਦੇਣਗੇ।
ਜੀ। ਬੱਲੇ, ਤਾੜੀਆਂ ਯਾਰ ਬਾਈ ਵਾਸਤੇ ਹਨਾ।
ਯਾਰ thank you ਮੇਰਾ ਵੀਰ ਯਾਰ, ਬਸ ਮੇਰਾ ਵੀਰ
ਜਦੋਂ ਆਪਾਂ ਉੱਥੋਂ ਨਿਕਲੇ।
ਬਾਈ ਆਹ ਕਮਾਇਆ ਤੁਸੀਂ ਕਬੂਤਰਾਂ ਚੋਂ, ਆਹ ਕਬੂਤਰਾਂ ਚੋਂ ਕਮਾਇਆ ਤੁਸੀਂ।
ਰਿਸਪੈਕਟ ਹੈ ਬਸ ਮੇਰਾ। ਮੈਂ ਮੇਰੇ ਵੀਰੇ ਮੈਨੂੰ ਲਾਲਚ ਨਹੀਂ, ਕੁਛ ਨਹੀਂ, ਮੇਰਾ ਨਾਮ ਆਲਰੇਡੀ ਚੱਲਦਾ ਹੈ, ਮੈਨੂੰ ਨਾਂ ਦੀ ਲਾਲਚ ਨਹੀਂ ਆ, ਮੈਂ ਸਿਰਫ ਸ਼ੌਂਕ ਕਰਾਉਣਾ।
ਹਾਂਜੀ ਹਾਂਜੀ। ਜੀ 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 ਜੀ
ਮੇਰੀ ਇੱਕੋ ਰਿਕੁਐਸਟ ਆ ਸਾਰੇ ਵੀਰ ਭਰਾਵਾਂ ਵਾਂਗ ਸ਼ੌਂਕ ਚਾਹੋ, ਉਹ ਜਿਹੜੇ ਦਿਲ ਦੇ ਅੰਦਰ ਪਰਸਨਲ ਗੋੜਾ ਉਹ ਨਾ ਰੱਖੋ, ਜੇ ਉਹ ਰੱਖੋਗੇ ਤਾਂ ਸ਼ੌਂਕ ਡਨ ਹੈ।
ਜੀ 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 ਜੀ।
ਠੀਕ ਹੈ ਮੇਰਾ ਵੀਰ, ਮੇਰੀ ਇਹ ਰਿਕੁਐਸਟ ਹੈ ਸਾਰੇ ਭਰਾਵਾਂ ਨੂੰ, ਬਸ ਸ਼ੌਂਕ ਪਿਆਰ ਨਾਲ ਕਰਨਾ ਸਾਰਿਆਂ ਨੇ।
ਲਓ ਜੀ, ਆ ਬਾਈ ਜੀ ਦੀ ਸੀ ਵਿਊ। ਅਸੀਂ ਹੋਰ ਵੀ ਇੱਕ ਫੰਕਸ਼ਨ ਹੈ, ਆ ਛੱਤ ਦਿਖਾਉਣੀ ਸੀ ਥੋੜੀ ਜੀ।
ਜੀ ਬਿਲਕੁਲ ਜੀ, ਹਾਂਜੀ
ਇੱਕ ਤਾਂ ਸਾਡੀ ਬਾਈ ਜੀ ਇੱਥੇ ਅਹ, ਸਾਡੀ ਸਾਰਿਆਂ ਦੀ ਪਿਕਚਰ ਕਰ ਦਿਓ, ਕਿਉਂਕਿ ਬਾਈ ਆ ਉੱਤੇ ਆਉਣਾ ਚਾਹੀਦਾ ਹੈ ਹਨਾ।
ਜੀ, ਛੱਤ ਵੀ ਦਿਖਾਓ ਜੀ, ਬਹੁਤ ਵਧੀਆ ਜੀ। ਜੀ ਜੀ ਜੀ, ਆਓ ਜੀ, ਆਓ ਆਓ ਮੇਰੇ ਵੀਰ, ਹਾਂਜੀ ਬਿਲਕੁਲ ਜੀ, ਆਓ ਭਾਜੀ, ਆਓ ਸਾਰੇ ਜਾਣੇ ਪਲੀਜ਼।
ਸਾਰੇ ਭਰਾ ਆ ਜਾਓ ਜੀ ਇੱਧਰ, ਤੇ ਕੰਵਰ ਭਾਜੀ ਸਾਰੇ ਆ ਜਾਓ, ਕਰੋ ਜੀ।
ਕਮਲ ਭਾਜੀ ਆਓ ਤੁਸੀਂ ਜੀ। ਬਿਲਕੁਲ ਜੀ, ਇਹ ਕਬੂਤਰਾਂ ਦਾ ਸ਼ੌਂਕ ਕਰ ਰਹੇ ਆ ਜੀ ਭਾਜੀ ਦੇ।
ਜੀ ਜੀ ਜੀ
ਠੀਕ ਹੈ ਜੀ, ਪਰ ਕੱਟੇ ਨੇ, ਪਰ ਕਬੂਤਰ ਬਹੁਤ ਹੀ ਵਧੀਆ ਕਬੂਤਰ ਹੈ ਜੀ।
ਜੀ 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 ਜੀ।
ਠੀਕ ਹੈ ਜੀ,
ਦਿਖਾਓ ਜੀ ਇੱਧਰ ਥੋੜਾ ਜਿਹਾ।
ਇਹ ਲਓ ਜੀ, ਚੈੱਕ ਕਰੋ। ਛੱਡ ਹੀ ਗੱਲ ਦਿਓ, ਬਾਈ ਨੇ ਚੱਕ ਕੇ ਰੱਖਿਆ ਕੰਮ ਪੂਰਾ ਜੀ। ਹੈ ਪੰਜੇ ਨੇ ਕਬੂਤਰ ਭਾਈ ਜੀ, ਮੈਨੂੰ ਤੇ ਰਾਮਪੁਰੀ ਕ੍ਰੋਸ ਲੱਗ ਰਿਹਾ ਵਿੱਚ।
ਕਿਹੜੀ ਬਾਈ ਜੀ ਨਸਲ ਕਿਹੜੀ ਆ? ਜੀ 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 ਜੀ
ਠੀਕ ਹੈ ਜੀ, ਪਰ ਇਹ ਕਬੂਤਰਾਂ ਜਿਹੜਾ ਬੈਂਗਣ ਭਾਜਾ ਵੱਜਦਾ ਨਾ ਕਬੂਤਰਾਂ ਵਿੱਚ, ਇਹਨਾਂ ਵਿੱਚ ਸਲਾਰੇ ਕਬੂਤਰ ਪਿੱਛੋਂ ਪਏ ਆ ਥੋੜੇ ਜਿਹੇ, ਪਰ ਬਹੁਤ ਚੰਗੇ ਕਬੂਤਰ ਨੇ ਇਹ, ਠੀਕ ਹੈ ਨਾ।
ਜੀ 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 ਜੀ। ਲਓ
ਅੱਗੇ ਹੁਣ ਬਾਈ ਨੂੰ ਪਤਾ ਹੋਣਾ, ਬਾਈ ਦੇ ਕਬੂਤਰ ਨੇ।
ਜੀ ਜੀ ਜੀ।
ਦੇਖੋ ਮੈਂ ਉਹੀ ਗੱਲ ਕਰਦਾ ਹੁੰਦਾ, ਖੋਲੋ ਨੂੰ ਇੱਦਾਂ ਪੂਰਾ ਖੋਲ ਰੁਕ ਜਾ ਬਾਬਾ, ਕੋਈ ਗੱਲ ਨਹੀਂ ਯਾਰ, ਛੱਡਣਾ ਨਹੀਂ ਚਾਹੀਦਾ ਆ, ਪਰ ਨਹੀਂ ਇੱਥੋਂ ਨਹੀਂ ਛੱਡਣਾ ਚਾਹੀਦਾ,
ਸਰ ਦੇਣਾ ਸੀ
ਬਿਲਕੁਲ।
ਕਿਉਂਕਿ ਦੇਖੋ ਮੈਂ ਇੱਕ ਐਗਜ਼ਾਮਪਲ ਆਦਾ ਨਾ, ਬਹੁਤ ਖਾਸੀਅਤ ਹੈ ਭਾਈ ਜੀ।
ਇਹ ਵਾਲੀ ਜਿਹੜੀ ਚੀਜ਼ ਹੈ ਜੀ, ਕੀ ਖਾਸੀਅਤ ਹੈ?
ਦੇਖੋ ਕਿ ਆਹ ਕਬੂਤਰ ਤਾਂ ਹੈ ਹੀ ਨਹੀਂ, ਤੇ ਖੋਲਦੇ ਆ ਤੇ ਹਵਾ ਦੇ ਵਿੱਚੋਂ ਲੰਘੀ ਜਾਣੀ।
ਜੀ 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 ਜੀ।
ਜਹਾਜ਼ ਤੇ ਆਪਾਂ ਬਹਿੰਦੇ ਆ ਨਾ, ਮੈਂ ਉੱਥੋਂ ਜੋ ਚੜ੍ਹਿਆ ਤੇ ਮੇਰੀ ਵਿੰਡੋ ਵਾਲੀ ਸੀਟ ਸੀ ਮੋਰੇ ਫਸਟ ਕਲਾਸ ਦੀ, ਤੇ ਮੈਂ ਉਹਦੇ ਵਿੰਗ ਹੀ ਦੇਖ ਰਿਹਾ ਕਿਸ ਤਰ੍ਹਾਂ ਉੱਪਰ ਥੱਲੇ ਕਰ ਰਿਹਾ ਜਾ ਰਿਹਾ ਉਹ ਕਲਾਉਡਾਂ 'ਚ ਇਹ ਉਹ ਸਭ।
ਜ਼ੋਰ ਲੱਗਾ। ਜੀ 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 ਜੀ
ਕਬੂਤਰਬਾਜ਼ੀ ਦਾ ਤਾਂ ਕੰਮ ਹੈ ਨਾ ਕਿ ਜਹਾਜ਼ ਚੜ੍ਹ ਕੇ ਵੀ ਦੇਖਣਾ ਕਿ ਬੱਦਲ ਕਿੱਦਾਂ, ਕਿਉਂਕਿ ਸਾਡੇ ਬੱਦਲਾਂ ਦੇ ਕਬੂਤਰ ਬਹੁਤ ਜਾਂਦੇ ਅਮਰੀਕਾ ਦੇ ਵਿੱਚ, ਤੇ ਮੈਂ ਜੋ ਜਹਾਜ਼ ਚੜ੍ਹਦਾ ਮੈਂ ਦੇਖਦਾ ਵੀ ਜਹਾਜ਼ ਕਿਹੜੇ ਕਿਹੜੇ ਬੱਦਲਾਂ 'ਚੋਂ ਕਿਹੜੇ ਚਲੇ ਗਿਆ ਹੁਣ, ਉਹ ਤੋਂ ਪਤਾ ਲੱਗਦਾ ਕਬੂਤਰ ਇੱਥੇ ਉੱਡਦਾ ਕਿੱਦਾਂ, ਬੱਦਲ ਥੱਲੇ ਡੀਲ ਹੁੰਦੀ ਸਾਰਾ ਕੁਝ।
ਜੀ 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 ਜੀ
ਇਹ ਚੀਜ਼ ਬਹੁਤ ਜ਼ਰੂਰੀ ਹੈ ਬਾਈ।
ਜੀ
ਇਹ ਕਬੂਤਰੇ ਨਾਲ ਤਾਂ ਆਪਾਂ ਜੰਮੂ ਵੀ ਦੇਖਿਆ ਸੀ ਤਨਵੀਰ ਭਾਈ ਛੱਤ ਤੇ, ਯਾਦ ਹੈ ਤੈਨੂੰ?
ਜੀ।
ਸਲਾਰਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਵਧੀਆ ਜੀ ਜਾਨਵਰ।
ਬਹੁਤ ਵਧੀਆ ਪ੍ਰਵਾਜ਼ ਹੈ ਜੀ ਇਹਨਾਂ ਦੀ।
ਮੈਂ ਕਿਹਾ ਜੀ ਛੱਡ ਹੀ ਗੱਲ ਦਿਓ ਬਾਈ, ਇਹ ਕਬੂਤਰ ਵਾ ਮੱਠਾ ਹੀ ਛੇੜਨ ਦੀ ਲੋੜ ਆ, ਸ਼ਾਮਾਂ ਨੇ ਇਹਨਾਂ ਦੀ, ਜੇ ਜ਼ਿਆਦਾ ਛੇੜਦਾ ਫਿਰ ਦੂਜਾ ਦਿਨ ਇਹ ਆ।
ਜੀ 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 ਜੀ।
ਇਹ ਫੜੋ
ਲਓ ਜੀ, ਇਹ ਬਾਈ ਜੀ ਦੇ, ਕੰਵਰ ਜੀ ਦੇ ਤੇ ਬਾਈ ਮਨਜੀਤ ਸਿੰਘ ਦੇ ਆਉਣ ਵਾਲੀ ਜਿਹੜੀ ਆਪਾਂ ਨਸਲ ਤਿਆਰ ਕਰ ਰਹੇ ਹਾਂ, ਇਹ ਨਰ ਹੈ ਜੀ।
ਬਸ ਯਾਰ ਮੇਰਾ ਵੀਰ, ਕਬੂਤਰ ਠੀਕ ਠਾਕ ਰਹਿਣ, ਕੋਈ ਬਿਮਾਰੀ ਸ਼ਮਾਰੀ ਨਾ ਆਵੇ, ਵਧੀਆ ਰਿਜ਼ਲਟ ਹੀ ਆਊਗਾ।
ਲਓ ਜੀ, ਇਹ ਸੀ ਕਬੂਤਰ ਤੇ ਕਿਹੋ ਜਿਹਾ ਲੱਗਿਆ ਤੁਹਾਨੂੰ ਸ਼ੌਕ, ਜਰੂਰ ਸਾਨੂੰ ਦੱਸਿਓ। ਸਾਡੇ ਨਾਲ ਸਾਡੇ ਭਰਾ ਕੰਵਰ ਜੀ ਵੀ ਜੁੜ ਚੁੱਕੇ ਆ ਜੀ ਫੋਨ ਲਾਈਨ ਤੇ।
ਜੀ ਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਤੇ ਆ ਥੋੜੀ ਜਿਹੀ ਕਰੋ ਜੀ ਇਹਨਾਂ ਨਾਲ ਗੱਲਬਾਤ।
ਬਿਲਕੁਲ ਜੀ, ਬਿਲਕੁਲ।
ਲਿਆਓ ਵਿੱਚ ਸ਼ੂਟ ਦੇ। ਲਓ ਜੀ ਬਾਈ ਜੀ।
ਹਾਂਜੀ ਹਾਂਜੀ, ਸਤਿ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਉਸਤਾਦ ਜੀ, ਕੀ ਹਾਲ ਚਾਲ? ਠੀਕ ਠਾਕ ਜੀ?
ਕੀ ਹਾਲ ਚਾਲ, ਤੁਸੀਂ ਸੁਣਾਓ ਕਿੱਦਾਂ ਬਾਈ? ਕੰਮ ਚੱਕ ਕੇ ਰੱਖੋ, ਬਹੁਤ ਸੋਹਣੀ ਛੱਤ ਆ ਬਾਈ, ਮੈਨੂੰ ਬੜੀ ਪਸੰਦ ਆਈ ਮੇਰਾ ਵੀਰ।
ਪਹਿਲਾਂ ਤੇ ਉਸਤਾਦ ਜੀ, ਮੇਰੀ ਮੇਰੀ ਛੱਤ ਇਹ ਹੈਗੀ ਨਹੀਂ, ਆਪਣੀ ਸਾਰੇ ਵੀਰਾਂ ਦੀ ਛੱਤ ਆ।
ਬਿਲਕੁਲ ਸਹੀ ਗੱਲ ਆ।
ਮੈਂ ਛੱਤ ਦਾ ਕੋਈ ਹੱਕਦਾਰ ਨਹੀਂ, ਪਹਿਲੇ ਹੱਕਦਾਰ ਤੁਸੀਂ ਇੱਥੇ ਉਸਤਾਦ ਜੀ।
ਮੇਰਾ ਵੀਰ, ਆਪਾਂ ਦੋਨੇ ਵੀਰ, ਇਹ ਵੀ ਆਪਣੇ ਵੀਰ ਆ, ਅਸੀਂ ਮਿਲ ਕੇ ਚੱਲਣਾ, ਅਸੀਂ ਰਿਜ਼ਲਟ ਦੇਣਾ ਬਸ।
ਜੀ ਜੀ ਜੀ।
ਬਿਲਕੁਲ ਬਿਲਕੁਲ, ਤੇ ਬਹੁਤ ਬਹੁਤ ਧੰਨਵਾਦ ਅੱਜ ਸਾਰੀ ਟੀਮ ਦਾ ਹੀ ਪਹੁੰਚਣ ਦੇ ਲਈ, ਤੇ ਭਿੰਦਰ ਭਾਜੀ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਅੱਜ ਉਸਤਾਦ ਜੀ ਦੀ ਵੀਡੀਓ ਵੀ ਸ਼ੂਟ ਕਰਨ ਦਾ ਤੇ ਉਹਨਾਂ ਦੇ ਕੁਝ ਵਿਚਾਰ ਵੀ ਸਾਰਿਆਂ ਦੇ ਸਾਹਮਣੇ ਲਿਆਉਣ ਦਾ, ਕਿਉਂਕਿ ਇੱਕ ਮੀਡੀਆ ਪਰਸਨ ਇਹੋ ਜਿਹਾ ਹੁੰਦਾ ਹੈ ਜੋ ਅਸਲੀ ਬੰਦੇ ਦੇ ਵਿਚਾਰ ਆ ਜੋ ਸਾਰਿਆਂ ਸਾਹਮਣੇ ਪੇਸ਼ ਕਰਦਾ।
ਆ
ਸੋ ਤੁਹਾਡਾ ਬਹੁਤ ਧੰਨਵਾਦ, ਅੱਜ ਜੋ ਉਸਤਾਦ ਜੀ ਦੇ ਦਿਲ 'ਚ ਹੈਗਾ ਸੀ ਉਹ ਸਾਰਿਆਂ ਨੂੰ ਅੱਜ ਸ਼ੋਅ ਕਰਾਇਆ ਤੁਸੀਂ। ਬਹੁਤ ਬਹੁਤ ਧੰਨਵਾਦ।
thank you ਬਾਈ ਕੰਵਰ ਹੌਸਲਾ ਅਫਜ਼ਾਈ ਦੇਣ ਲਈ। ਤੇ ਬਾਕੀ ਜਦੋਂ ਬਾਈ ਜੀ ਨਾਲ ਹੈ, ਸਮਝ ਲਓ ਹਨਾ, ਹੈ ਤਾਂ ਆਪਣੇ ਤੋਂ ਛੋਟੇ, ਪਰ ਦਿਲ ਸਾਰਿਆਂ ਨਾਲੋਂ, ਜਿੰਨਾ ਸਾਰਿਆਂ 'ਚ ਦਿਲ ਹੈ ਨਾ, ਆਪਣੇ 'ਚ ਸੌ ਡੇਢ ਸੌ ਫਿਰਦੇ ਆ, ਉਹ ਇਕੱਲਾ ਹੀ ਦਿਲ ਇਹਨਾਂ ਦੇ ਲਾਤਾ ਪ੍ਰਮਾਤਮਾ ਨੇ।
ਯਾਰ ਬਸ।
ਐਡਾ ਵੱਡਾ ਦਿਲ ਹੈ ਬਾਈ ਦਾ।
ਬਿਲਕੁਲ ਬਿਲਕੁਲ, ਘੱਟ ਇਨਸਾਨ ਹੋਣਗੇ ਜੀ ਜਿਹੜੇ ਇਦਾਂ ਦੀ ਸੋਚ ਰੱਖਦੇ ਆ। ਜੇ ਆਪਾਂ ਸ਼ੌਂਕ ਬਚਾਉਣਾ ਆ ਤੇ ਸਾਨੂੰ ਸਾਰਿਆਂ ਨੂੰ ਮਨਜੀਤ ਉਸਤਾਦ ਜੀ ਵਰਗੀ ਸੋਚ ਤੇ ਰੱਖਣੀ ਪਊਗੀ ਪਹਿਲੀ ਗੱਲ।
ਜੀ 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 ਆਪਣਾ ਬਾਈ ਕਮਲ ਵੀ ਨਾਲ ਆਇਆ ਹੋਇਆ, ਕਮਲ ਕਮਲ ਵੀਰ ਵੀ ਆਇਆ ਦਿੱਲੀ ਤੋਂ।
Thank you ਵੀਰੇ, ਬਹੁਤ ਬਹੁਤ ਕਮਲ ਬਾਈ ਵੀ ਆਇਆ ਹੋਇਆ।
ਹਾਂਜੀ ਭਾਜੀ, ਠੀਕ ਹੋ?
ਹੋਰ ਭਾਜੀ, ਕੀ ਹਾਲ ਚਾਲ, ਠੀਕ ਠਾਕ ਜੀ?
ਵਧੀਆ ਵਧੀਆ, ਮੁੱਛਾਂ ਕੁੰਡੀਆਂ ਜੱਟ ਦੀਆਂ ਹੈ।
ਦੋ ਲਫ਼ਜ਼ ਕਮਲ ਲਈ ਵੀ ਕਹੋ ਬਾਈ।
ਕਮਲ ਲਈ ਵੀ ਕਹੋ ਜੀ ਦੋ ਲਫ਼ਜ਼, ਕਿਉਂਕਿ ਕੜੀ ਜੋੜਨ ਵਾਲੇ ਇਹ ਹੈ।
ਸਟਾਰਟਿੰਗ ਇਹਨਾਂ ਦੀ। ਬਿਲਕੁਲ
ਸਟਾਰਟਿੰਗ ਇਹਨਾਂ ਨੇ, ਕੜੀ ਇਹਨਾਂ ਨੇ ਜੋੜੀ ਹੈ।
ਨਹੀਂ ਨਹੀਂ, ਕਮਲ ਭਾਜੀ ਦਾ ਮੈਂ ਤੁਹਾਨੂੰ ਦੱਸਦਾ ਜੀ।
ਜੀ।
ਕਮਲ ਭਾਜੀ ਨੇ ਸਾਬਤ ਕੀਤੀ ਆ ਵੀ ਜਿਹੜੇ ਇੱਕੋ ਘਰ ਦੇ ਵਿੱਚ ਜੰਮਦੇ ਆ ਉਹ ਭਰਾ ਨਹੀਂ ਹੁੰਦੇ, ਜ਼ਰੂਰੀ ਵੀ ਉਹੀ ਭਰਾ ਹੋਣ।
ਬਿਲਕੁਲ ਬਿਲਕੁਲ
ਬਿਲਕੁਲ ਜੀ, ਬਹੁਤ ਸੋਹਣੀ ਗੱਲ ਕਹੀ ਹੈ ਬਾਈ ਜੀ ਤੁਸੀਂ।
ਜਿੰਦੀ ਜਾਗਦੀ ਮਿਸਾਲ ਤੁਹਾਡੇ ਸਾਹਮਣੇ ਮਨਜੀਤ ਭਾਜੀ ਦੀ ਤੇ ਕਮਲ ਭਾਜੀ ਦੀ ਹੈਗੀ ਹੈ।
ਜੀ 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 ਜੀ
ਵੀ ਜ਼ਰੂਰੀ ਨਹੀਂ ਇੱਕ ਮਾਂ ਦੀ ਕੁੱਖੋਂ ਹੀ ਆਪਾਂ ਜਨਮ ਲਿਆ ਆ ਤੇ ਫੇਰ ਹੀ ਭਰਾ ਆ, ਪਰ ਨਾ ਕਦੀ ਭਾਜੀ ਨੂੰ ਇਹਨਾਂ ਨੇ ਕਦੀ ਕਮੀ ਮਹਿਸੂਸ ਹੋਣ ਦਿੱਤੀ ਹੈ ਤੇ ਨਾ ਮਨਜੀਤ ਭਾਜੀ ਨੂੰ ਕਦੀ ਅੱਜ ਤੱਕ ਕਮਲ ਭਾਜੀ ਨੇ ਕਮੀ ਮਹਿਸੂਸ ਕੀਤਾ ਵੀ ਆਪਾਂ ਕਦੀ ਆਏ ਆ।
ਜੀ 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 ਜੀ
ਆਪਣੇ ਕੋਲ ਪੰਜ ਮਿੰਟ ਦਾ ਟਾਈਮ ਨਹੀਂ ਹੈਗਾ। ਇਹਨਾਂ ਨੇ ਮਨਜੀਤ ਭਾਜੀ ਨੇ ਜਿੱਦਣ ਦੀ ਟਿਕਟ ਕਰਾਈ ਆ ਉਦਣ ਦੀ ਵੇਟ ਕਰ ਰਹੇ, ਜਿੱਦਣ ਭਾਜੀ ਇੱਥੇ ਆ ਉਦਣ ਦੇ ਮਨਜੀਤ ਭਾਜੀ ਦੇ ਨਾਲ ਨੇ।
ਜੀ।
ਬਿਲਕੁਲ ਬਿਲਕੁਲ।
ਸੋ ਬਹੁਤ ਬਹੁਤ thank you ਜੀ। ਕਰੋ ਥੋੜਾ ਜਿਹਾ, ਇਹ ਭਾਜੀ ਦਾ ਪਿਆਰ ਹੈ ਜੀ, ਬਾਈ ਜੀ ਕੰਵਰ ਤੇ ਬਾਈ ਜੀ
ਇਹ ਭਾਜੀ ਦਾ ਪਿਆਰ ਹੈ ਭਾਜੀ।
Thank you ਉਸਤਾਦ ਜੀ, ਮਿਲਦੇ ਆ ਫਿਰ ਕੱਲ੍ਹ।
ਮਨਜੀਤ ਦੀ ਜੋੜੀ ਹੈ ਜਿਹੜੀ ਪ੍ਰਮਾਤਮਾ ਕਬੂਤਰਬਾਜੀ ਚ ਹੁਣ ਜਿਹੜੀ ਨਵੀਂ ਛੱਤ ਹੈ ਇੱਥੇ ਬੱਲੇ ਬੱਲੇ ਕਰਾ ਦੇ।
ਬਾਈ ਇਹ ਇਹ ਜੋੜੀ ਟੁੱਟ ਗਈ ਆ, ਹੁਣ ਜਦੋਂ ਉੱਪਰ ਜਾਵਾਂ ਉਦੋਂ ਹੀ ਹਟਣੀ ਆ ਇਹ ਜੋੜੀ।
<laughs> ਠੀਕ ਹੈ ਜੀ, ਠੀਕ ਹੈ ਜੀ, ਵਧੀਆ, ਗੁੱਡ ਲੱਕ ਸਾਡੇ ਵੱਲੋਂ ਜੀ।
ਅਸੀਂ ਏਦਾਂ ਦੇ ਬੰਦੇ ਆ। ਇਹ ਕਮਲ ਨੂੰ ਪਤਾ ਹੈ ਮੇਰਾ, ਇਹ ਵੀ ਇਹੀ ਲਫ਼ਜ਼ ਕਹੂਗਾ ਕਿ ਮੈਂ ਇਹੋ ਜਿਹਾ ਇਨਸਾਨ ਹੈ।
ਹਾਂਜੀ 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 ਹਾਂਜੀ। ਸੋ ਠੀਕ ਹੈ ਬਾਈ ਜੀ, thank you ਜੁੜਨ ਲਈ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you ਵੀਰੇ, ਓਕੇ ਜੀ, thank you ਜੀ।